ਇਸ ਤੋਂ ਇਲਾਵਾ ਸਾਡੇ ਨਾਲ ਸੁਖਦੀਪ ਖਹਿਰਾ ਵੀ ਬਹੁਤ ਜਲਦੀ ਸ਼ਾਮਲ ਹੋ ਜਾਣਗੇ, ਲੇਕਿਨ ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ ਆਪਣੇ ਵੀਰ ਮਨਜੀਤ ਸੰਧੂ ਹੁਣਾਂ ਨੂੰ, ਜਿਨ੍ਹਾਂ ਨੇ ਕਿ Hawke's Bay ਤੋਂ ਸਾਡੇ ਨਾਲ ਵੀਡੀਓ ਲਿੰਕ ਦੇ ਰਾਹੀਂ ਆਪਣੀ ਗੱਲਬਾਤ ਨੂੰ ਕਾਇਮ ਰੱਖਣਾ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ ਮਨਜੀਤ ਜੀ, ਚੜ੍ਹਦੀ ਕਲਾ।
ਬਾਕੀ ਵੀਰ ਜੀ, ਪਰਮਿੰਦਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਬਹੁਤ ਧੰਨਤਾ ਦੇ ਯੋਗ ਹੋ, ਬਹੁਤ ਵਧੀਆ ਕੰਮ ਕਰ ਰਹੇ ਹੋ। ਪੰਜਾਬੀ ਨੂੰ ਇਹਨਾਂ ਦੇਸ਼ਾਂ ਵਿੱਚ ਵੀ ਤੁਸੀਂ ਪੂਰਾ ਸਾਰੇ ਨਿਊਜ਼ੀਲੈਂਡ ਵਿੱਚ ਫੈਲਾ ਰੱਖਿਆ ਆ ਔਰ ਕਿੰਨਾ ਸੋਹਣਾ ਆ ਸਾਡੀ ਭਾਸ਼ਾ, ਸਾਡੀ ਵਿਰਾਸਤ। ਆਓ ਪੰਜਾਬੀ ਨੂੰ ਪਿਆਰ ਕਰੀਏ। ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਸ਼ੁਕਰੀਆ ਮਨਜੀਤ ਭਾਜੀ। ਪਹਿਲਾਂ ਮੈਨੂੰ ਇਹ ਦੱਸੋ ਵੀ ਸੋ ਫਾਰ ਜਿਹੜੀ ਮੈਂ ਲਾਇਬ੍ਰੇਰੀ ਦੇ ਵਿੱਚ ਫੋਟੋ ਦੇਖ ਰਿਹਾ ਸੀ ਨਾ ਤੁਹਾਡੀ, ਇਸ ਫੋਟੋ ਨੇ ਮੇਰੇ ਅੰਦਰ ਜਿਗਿਆਸਾ ਪੈਦਾ ਕਰ ਦਿੱਤੀ ਵੀ ਬਹੁਤ ਆਨਗੋਇੰਗ ਇਵੈਂਟਸ ਇਸ ਵਕਤ ਚੱਲ ਰਹੇ ਨੇ ਜਿਹਦੇ ਵਿੱਚ ਦੂਜੀਆਂ ਭਾਸ਼ਾਵਾਂ ਦੇ ਲੋਕ ਜਿਹੜੇ ਇਸ ਲਾਇਬ੍ਰੇਰੀ ਦੇ ਵਿੱਚ ਕਾਰਜ ਕਰ ਰਹੇ ਨੇ, ਉਹਨਾਂ ਵੱਲੋਂ ਦਿਲਚਸਪੀ ਦਿਖਾਈ ਗਈ।
ਜੀ। ਜੀ। ਹਾਂਜੀ।
ਆਕਲੈਂਡ ਦੀ ਸਿਟੀ ਕੌਂਸਲ ਦੀ ਤਰਜ਼ ਉੱਤੇ ਹੀ ਹੈਮਿਲਟਨ, ਇਸੇ ਤਰ੍ਹਾਂ ਡੁਨੇਡਨ ਅਤੇ ਟੋਰੰਗਾ ਦੇ ਵਿੱਚ ਜਿੱਥੇ ਕਿਤੇ ਪ੍ਰੋਗਰਾਮ ਮਨਾਏ ਜਾਣੇ ਨੇ, ਉੱਥੇ ਸਭ ਤੋਂ ਪਹਿਲਾ ਨੰਬਰ ਤੁਸੀਂ ਲੈ ਗਏ, ਕਿਉਂਕਿ ਨੇਪੀਅਰ ਸਿਟੀ ਕੌਂਸਲ ਤੇ ਹੇਸਟਿੰਗ ਸਿਟੀ ਕੌਂਸਲ ਨਿੱਜੀ ਤੌਰ ਤੇ ਇਹਦੇ ਵਿੱਚ ਕਾਫੀ ਜ਼ਿਆਦਾ ਦਿਲਚਸਪੀ ਦਿਖਾ ਰਹੇ ਨੇ।
ਜੀ, ਤੇ ਭਾਜੀ ਵਿਸ਼ੇਸ਼ ਤੌਰ ਤੇ ਮੈਂ ਦੱਸਾਂ, ਹੇਸਟਿੰਗ ਵਾਲੇ ਤਾਂ ਇੰਨੀ ਜ਼ਿਆਦਾ ਦਿਲਚਸਪੀ, ਇਹਨਾਂ ਦੇ ਤਿੰਨ ਹੈੱਡ ਆ ਔਰ ਇਹ ਸਾਡੇ ਨਾਲ ਜਿਹੜੇ ਖੜੇ ਆ ਤੀਜੇ ਹੈੱਡ ਆ, ਤੀਜੇ ਨੰਬਰ ਤੇ ਜੂਨੀਅਰ ਆ ਔਰ ਤਿੰਨਾਂ ਦਾ ਇੰਨਾ ਜ਼ੋਰ ਲੱਗਾ ਆ, ਸਾਨੂੰ ਕਦੇ-ਕਦੇ ਇਹਨਾਂ ਨੂੰ ਦੇਖ ਕੇ ਆਪਣੇ ਆਪ ਲੱਗਦਾ ਕਿ ਸਾਡਾ ਉਤਸ਼ਾਹ ਘੱਟ ਲੱਗਦਾ, ਇਹਨਾਂ ਦਾ ਜ਼ਿਆਦਾ ਆ। ਔਰ ਮੈਂ ਕੱਲ੍ਹ ਫਿਰ ਲਾਇਬ੍ਰੇਰੀ 'ਚ ਇਹਨਾਂ ਨੂੰ ਮਿਲਣ ਗਿਆ ਔਰ ਮੈਂ ਪੰਜ ਸੱਤ ਮਿੰਟ ਲੇਟ ਸੀ ਟ੍ਰੈਫਿਕ ਕਰਕੇ, ਪਰ ਮੇਰੀ ਵੇਟ ਕਰ ਰਿਹਾ ਸੀ ਔਰ ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ।
ਕਿਆ ਬਾਤ ਹੈ।
ਮੈਂ ਵੈਸੇ ਇਹਨਾਂ ਦੀ ਵੀਡੀਓ ਵੀ ਪਾ ਰਿਹਾ। ਭਾਜੀ, ਇਉਂ ਲੱਗਦਾ ਕਿ ਇਹ ਲੋਕ ਸਾਡੇ ਨਾਲੋਂ ਵੀ ਜ਼ਿਆਦਾ ਕਰ ਰਹੇ ਆ ਤੇ ਸਾਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਫਰਜ਼ ਸੰਭਾਲੀਏ, ਅਸੀਂ ਵੀ ਥੋੜ੍ਹਾ ਵਧੀਆ ਪੰਜਾਬੀ ਭਾਸ਼ਾ ਨੂੰ ਪਿਆਰ ਕਰੀਏ ਔਰ ਜਿਹੜੇ ਜਿਹੜੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਉਹ ਪੰਜਾਬੀ ਪ੍ਰੋਗਰਾਮਾਂ 'ਚ ਜ਼ਰੂਰ ਪਹੁੰਚੀਏ। ਸਾਡੇ ਵਾਸਤੇ ਤਾਂ ਇਹ ਮੈਨੂੰ ਲੱਗਦਾ ਇਹ ਸਾਨੂੰ ਖਬਰਦਾਰੀ ਕਰ ਰਿਹਾ ਜੀ।
ਜੀ ਜੀ ਆ ਮਨਜੀਤ ਸੰਧੂ ਜੀ, ਜਦੋਂ ਅਸੀਂ ਇਹ ਚਰਚਾ ਕਰ ਰਹੇ ਹਾਂ, ਸਾਨੂੰ ਇਹ ਵੀ ਦੱਸੋ ਵੀ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਸ ਪ੍ਰੋਗਰਾਮ ਦੇ ਵਿੱਚ ਮੋਟੇ ਤੌਰ ਤੇ ਜਿਹੜੀ ਮੈਂ ਜਾਣਕਾਰੀ ਸਾਂਝੀ ਕਰ ਰਿਹਾ, ਉਹਦੇ ਵਿੱਚ ਬਹੁਤ ਮਾਣ ਦੇ ਨਾਲ ਇਹ ਖਬਰ ਸਾਂਝੀ ਕਰ ਰਿਹਾ ਕਿ ਅਕਾਲ ਰਾਈਡਰਸ ਤੇ Singh sports and cultural club ਵਾਲੇ ਜਿਹੜੇ ਨੇ ਛੇਵਾਂ ਨਿਊਜ਼ੀਲੈਂਡ ਪੰਜਾਬੀ ਭਾਸ਼ਾ ਹਫਤਾ, ਜਿਹੜੀ ਕਿ ਫ੍ਰੀ ਐਂਟਰੀ ਹੋਣੀ ਹੈ, ਕਲਚਰਲ ਐਕਟੀਵਿਟੀਜ਼ ਹੋਣਗੀਆਂ ਔਰ ਨਾਲ ਨਾਲ ਲਾਇਬ੍ਰੇਰੀ ਦੇ ਵਿੱਚ ਐਕਟੀਵਿਟੀਜ਼ ਚੱਲ ਰਹੀਆਂ ਨੇ।
ਜੀ।
ਦੋ ਨਵੰਬਰ ਨੂੰ ਬਾਅਦ ਦੁਪਹਿਰ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਟੋਏ ਟੋਏ ਆਰਟ ਸੈਂਟਰ ਜਿਹੜਾ ਹੇਸਟਿੰਗਸ ਦੇ ਵਿੱਚ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਹੈ, ਉੱਥੇ ਰੌਣਕਾਂ ਲੱਗਣੀਆਂ।
ਹਾਂਜੀ।
ਸਾਨੂੰ ਪੂਰੀ ਡਿਟੇਲ ਦੱਸੋ, ਕਿਉਂਕਿ ਮੈਂ ਹਾਲੇ ਤੱਕ ਇਹ ਨਹੀਂ ਕਨਫਰਮ ਕੀਤਾ ਕਿ ਉਹਦੇ ਵਿੱਚ ਕੋਈ ਰਿਫਰੈਸ਼ਮੈਂਟਸ ਵਗੈਰਾ ਹੋਣਗੀਆਂ, ਕਿਸ ਤਰ੍ਹਾਂ ਦੀਆਂ ਕਲਚਰਲ ਐਕਟੀਵਿਟੀਜ਼ ਰਹਿਣਗੀਆਂ ਅਤੇ ਕਿਹੜੇ-ਕਿਹੜੇ ਮਹਿਮਾਨ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ।
ਇੱਕ ਤਾਂ ਬੜੀ ਬੜੀ ਖੁਸ਼ੀ ਦੀ ਗੱਲ ਹੈ ਵੈਸੇ ਤਾਂ ਜਿਹੜਾ ਤੁਸੀਂ ਪਲਾਨ ਬਣਾਇਆ ਇਹ ਤਿੰਨ ਨਵੰਬਰ ਤੋਂ ਲੈ ਕੇ ਨੌ ਨਵੰਬਰ ਤੱਕ ਮਨਾਇਆ, ਪਰ ਹੇਸਟਿੰਗ ਵਾਲਿਆਂ ਨੇ ਹੋਰ ਹਿੰਮਤ ਕੀਤੀ ਕਿ ਅਸੀਂ ਦੋ ਨਵੰਬਰ ਤੋਂ ਹੀ ਇਹ ਪ੍ਰੋਗਰਾਮ ਸ਼ੁਰੂ ਕਰਤਾ ਜੀ।
ਔਰ ਦੋ ਪ੍ਰੋਗਰਾਮ ਨੂੰ ਦੋ ਨਵੰਬਰ ਨੂੰ ਅਸੀਂ ਬਹੁਤ ਵੱਡਾ ਪ੍ਰੋਗਰਾਮ ਟੋਏ ਟੋਏ ਸੈਂਟਰ, ਜਿਹੜਾ ਫੰਕਸ਼ਨ ਸੈਂਟਰ ਆ, ਉੱਥੇ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ ਔਰ ਉੱਥੇ ਹਰ ਤਰ੍ਹਾਂ ਦੀਆਂ ਐਕਟੀਵਿਟੀਆਂ ਹੋਣਗੀਆਂ, ਇੱਥੋਂ ਤੱਕ ਪੰਜਾਬੀ ਕਲਚਰ ਫੈਸ਼ਨ ਸ਼ੋਅ ਵੀ ਹੋਏਗਾ।
ਬਿਲਕੁਲ।
ਤੇ ਸਾਡੇ ਤੁਸੀਂ ਜਾਣਦੇ ਹੋਣੇ ਆ, ਭੈਣ ਸਾਡੀ ਹਰਦੀਪ ਕੌਰ ਆ, ਜਿਹੜੇ ਕਿ ਬੀਬੀਆਂ ਨੂੰ ਬਹੁਤ ਵਧੀਆ ਪ੍ਰੋਗਰਾਮ ਕਰਦੇ ਆ ਤੇ ਔਰ ਕਾਫੀ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਆ, ਉਹ ਬਹੁਤ ਸੋਹਣੀਆਂ ਆਈਟਮਾਂ ਲੈ ਕੇ ਆ ਰਹੇ ਆ। ਰਾਜਾ ਝਿੰਗੜਿਆ, ਪਿਛਲੀ ਵਾਰੀ ਵੀ ਉਹਨੇ ਬਹੁਤ ਸੋਹਣੀ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੋਰੀਓਗ੍ਰਾਫੀ ਕੀਤੀ ਸੀ, ਹੁਣ ਫੇਰ ਉਹ ਵੀ ਲੈ ਕੇ ਆ ਰਹੇ ਆ। ਰੀਤੂ ਸੰਧੂ ਆ, ਛੋਟੇ ਬੱਚਿਆਂ ਨੂੰ ਤਿਆਰ ਕਰ ਰਹੇ ਆ। ਇਸ ਤਰ੍ਹਾਂ ਸਾਡੇ ਦਮਨ ਗਰੁੱਪ ਆ, ਸ੍ਰਿਸ਼ਟੀ ਗਰੁੱਪ ਆ, ਨਿਸ਼ਾ ਪੰਘਾਲ ਆ। ਤੇ ਹੋਰ ਖੁਸ਼ੀ ਦੀ ਗੱਲ ਆ, ਜਿਹੜਾ ਸਾਡੇ ਪੰਜਾਬੀ ਸਕੂਲ ਚੱਲਦਾ ਆ, ਉਹ ਵੀ ਤਿੰਨ ਸਾਡੇ ਕੋਲ ਇਹ ਉਹ ਵੀ ਆਪਣੀਆਂ ਪੇਸ਼ਕਾਰੀਆਂ ਕਰਨ ਜਾ ਰਹੇ ਆ। ਔਰ ਭਾਜੀ ਬਹੁਤ ਸੋਹਣਾ ਪ੍ਰੋਗਰਾਮ ਹੋਏਗਾ। ਜਿੱਥੇ ਤੁਸੀਂ ਰਿਫਰੈਸ਼ਮੈਂਟ ਦੀ ਗੱਲ ਕੀਤੀ ਆ, ਤੇ ਅਸੀਂ ਦੋਨਾਂ ਗੁਰਦੁਆਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਗੁਰਦੁਆਰਾ ਸਾਹਿਬ ਹੇਸਟਿੰਗ ਤੇ ਸ਼੍ਰੀ ਗੁਰੂ ਰਵਿਦਾਸ ਟੈਂਪਲ ਹੇਸਟਿੰਗ ਵਾਲਿਆਂ ਦੇ। ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਗੱਲ ਕਰਦੇ ਹਾਂ ਤਾਂ ਸਾਡਾ ਪੂਰਾ ਪੂਰਾ ਸਾਥ ਦਿੰਦੇ ਆ। ਇਸ ਵਾਰ ਵੀ ਸ਼੍ਰੀ ਗੁਰੂ ਰਵਿਦਾਸ ਟੈਂਪਲ ਹੇਸਟਿੰਗ ਵਾਲਿਆਂ ਨੇ ਸਾਨੂੰ ਕਿਹਾ ਵੀ ਤੁਸੀਂ ਤੁਹਾਨੂੰ ਜੋ ਚਾਹੀਦਾ ਅਸੀਂ ਪ੍ਰੋਵਾਈਡ ਕਰਾਵਾਂਗੇ। ਉਹ ਸਾਡੀ ਸਾਰੇ ਇਸ ਚਾਹ ਸਨੈਕਸ ਜੋ ਵੀ ਹੋਇਆ, ਉਹ ਸਾਡੀ ਹੈਲਪ ਕਰ ਰਹੇ ਆ। ਉਮੀਦ ਹੈ ਕਿ ਅਸੀਂ ਆਏ ਸਰੋਤਿਆਂ ਨੂੰ ਪੂਰਾ ਖੁਸ਼ ਕਰਾਂਗੇ ਜੀ, ਪੂਰਾ ਚਾਹ ਚਾਹ ਪਕੌੜੇ ਜਾਂ ਹੋਰ ਵੀ ਚੀਜ਼ਾਂ ਦੇਵਾਂਗੇ ਜ਼ਰੂਰ ਜੀ।
ਅੱਛਾ, ਮੈਨੂੰ ਮਨਜੀਤ ਵੀਰ ਇਹ ਵੀ ਦੱਸੋ ਵੀ ਜਿਹੜਾ ਇਹ ਸਾਰਾ ਜਿੰਨਾ ਵੀ ਅਸੀਂ ਅਖਰਾਜਾਤ ਕਰ ਰਹੇ ਹਾਂ, ਜਿੰਨੇ ਵੀ ਉੱਦਮ ਹੋ ਰਹੇ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਨਿਊਜ਼ੀਲੈਂਡ ਦੇ, ਇਹ ਛੇਵੇਂ ਯਤਨ ਹੋ ਰਹੇ ਨੇ। ਇਸ ਛੇਵੇਂ ਯਤਨ ਦੇ ਵਿੱਚ ਸਾਡਾ ਜਿਹੜਾ ਮੁੱਖ ਮੰਤਵ ਹੈ ਉਹ ਅਗਲੀ ਪੀੜ੍ਹੀ ਨੂੰ ਨਾਲ ਜੋੜਨਾ। ਸੋ ਵੱਡੀ ਗਿਣਤੀ ਦੇ ਵਿੱਚ ਪਰਿਵਾਰਕ ਮਾਈਗ੍ਰੈਂਟਸ ਜਿਹੜੇ ਨੇ ਉਹ ਉਸ ਇਲਾਕੇ 'ਚ Hawke's Bay ਦੇ ਵਿੱਚ ਰਹਿੰਦੇ ਨੇ। ਮੈਂ ਤੁਹਾਡੇ ਮੂੰਹੋਂ ਇਹ ਸੁਣਨਾ ਚਾਹੁੰਦਾ ਵੀ ਆਪਾਂ ਅਗਲੀ ਪੀੜ੍ਹੀ ਨੂੰ ਕਿਵੇਂ ਜੋੜ ਰਹੇ ਹਾਂ, ਕਿਵੇਂ ਲਾਇਬ੍ਰੇਰੀ ਦੇ ਵਿੱਚ ਮੈਂ ਦੇਖ ਰਿਹਾ ਇੱਥੋਂ ਦੀ ਬੌਰਨ ਬਰੋਟ ਅਪ ਬੱਚੀ ਜਿਹੜੀ ਤੁਹਾਡੇ ਨਾਲ ਖੜੀ ਆ, ਸੋ ਇਸ ਤਰ੍ਹਾਂ ਦੀਆਂ ਹੋਰ ਉਦਾਹਰਨਾਂ ਵੀ ਸਾਨੂੰ ਦਿਓ।
ਹਾਂਜੀ, ਤਕਰੀਬਨ ਆ ਜਿਹੜੇ ਮੈਂ ਤੁਹਾਡੇ ਬੱਚਿਆਂ ਦੇ ਨਾਂ ਲਿਖੇ ਆ, ਤਕਰੀਬਨ ਇਹ ਮੈਨੂੰ ਲੱਗਦਾ ਜੀ ਲਗਭਗ ਦਸ ਸਾਲ ਤੋਂ ਜਿਹੜੇ ਬੱਚੇ ਆ, ਇਹ ਇਹ ਦਸ ਸਾਲ ਦੇ ਬੱਚੇ ਵੀ ਇਹਦੇ ਵਿੱਚ ਸਾਡੇ ਪਾਰਟਿਸਿਪੇਟ ਕਰਨਗੇ ਜੀ। ਦਸ ਸਾਲ ਤੋਂ ਲੈ ਕੇ ਮੇਰਾ ਖਿਆਲ ਸੱਠ ਸਾਲ ਤੱਕ ਸਾਰੇ ਏਜ ਗਰੁੱਪ ਤੁਹਾਨੂੰ ਦੇਖਣ ਨੂੰ ਮਿਲਣਗੇ।
ਅੱਛਾ,
ਤੇ ਜਿਸ ਤਰ੍ਹਾਂ ਅਸੀਂ ਕਹਿ ਰਹੇ ਵੀ ਦਸ ਸਾਲ ਦੇ ਬੱਚੇ ਜੁੜ ਰਹੇ ਆ ਤੇ ਸਾਰੀਆਂ ਏਜਾਂ ਦੇ ਜੁੜ ਰਹੇ ਆ, ਲੱਗਦਾ ਕਿ ਅਸੀਂ ਆਪਣੇ ਨਵੇਂ ਭਾਈਚਾਰੇ ਨੂੰ, ਨਵੇਂ ਬੱਚਿਆਂ ਨੂੰ ਆਪਣੀ ਵਿਰਾਸਤ ਜ਼ਰੂਰ ਦੇ ਕੇ ਜਾਵਾਂਗੇ ਔਰ ਕੋਸ਼ਿਸ਼ ਕਰ ਰਹੇ ਕਿ ਸਾਡੇ ਨਾਲ ਜੁੜਨ। ਦਸ ਸਾਲ ਦਾ ਬੱਚਾ ਵੀ ਤੁਹਾਨੂੰ ਪਰਫਾਰਮੈਂਸ ਕਰਦਾ ਮਿਲੇਗਾ ਜੀ।
ਬਹੁਤ ਖੂਬ, ਬਹੁਤ ਚੰਗੀ ਗੱਲ ਹੈ। ਤੇ ਸੰਧੂ ਸਾਹਿਬ, ਮੈਨੂੰ ਇਹ ਵੀ ਦੱਸੋ ਵੀ ਇਹਦੇ ਵਿੱਚ ਸਾਡੇ ਕਿਹੜੇ-ਕਿਹੜੇ ਸਪਾਂਸਰਸ ਨੇ, ਕਾਰੋਬਾਰੀ ਮਿੱਤਰ ਨੇ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਸਾਡੇ ਪਿਆਰਾਂ ਤੱਕ ਪੁੱਜਣਾ, ਕਿਉਂਕਿ ਮੈਂ ਦੇਖ ਰਿਹਾ ਰਾਜਾ ਝਿੰਗੜ ਹੋਣੀ ਵੀ ਇੱਕ ਤਸਵੀਰ ਦੇ ਵਿੱਚ ਤੁਹਾਡੇ ਨਾਲ ਖੜੇ ਮੁਸਕਰਾ ਰਹੇ ਆ, ਔਰ ਪਿਛਲੇ ਦਿਨੀ ਜਦੋਂ ਤੁਸੀਂ ਗੈਰ ਹਾਜ਼ਰ ਸੀਗੇ ਇਹਨਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਇੱਕ ਜਿਹੜੀ ਕੋਰੀਓਗ੍ਰਾਫੀ ਆ ਉਹ ਹੈਮਿਲਟਨ ਦੇ ਵਿੱਚ ਪੇਸ਼ ਕੀਤੀ।
ਹਾਂਜੀ, ਹੈਮਿਲਟਨ ਦੇ ਵਿੱਚ ਬਿਲਕੁਲ।
ਜੀ ਜੀ, ਔਰ ਲੋਕ ਜਿਹੜੇ ਨੇ ਬੜੇ ਭਾਵਪੂਰਤ ਅੰਦਾਜ਼ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਐਕਨੋਲੇਜ ਕਰਦੇ ਆ, ਔਰ ਮੈਨੂੰ ਬੜੀ ਉਮੀਦ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਆਪਣੇ ਭਾਈਚਾਰੇ ਦੇ ਵਿੱਚ ਇੱਥੋਂ ਦੇ ਜਿਹੜੇ ਸਥਾਨਕ ਪ੍ਰਤਿਭਾਵਾਨ ਲੋਕ ਨੇ, ਸਥਾਨਕ ਹੁਨਰਮੰਦ ਲੋਕ ਨੇ, ਜਦੋਂ ਉਹ ਪੇਸ਼ ਕਰਦੇ ਨੇ ਜੀ, ਉਹਦਾ ਜਿਹੜਾ ਪ੍ਰਭਾਵ ਆ ਬਹੁਤ ਦੂਰ ਤੱਕ ਜਾਂਦਾ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਸ਼ਾਨਦਾਰ ਗੱਲ ਆ। ਸੋ ਕੋਰੀਓਗ੍ਰਾਫੀ ਵੀ ਹੋਏਗੀ, ਫੂਡ ਹੋਏਗਾ, ਕਲਚਰਲ ਐਕਟੀਵਿਟੀਜ਼ ਦੇ ਵਿੱਚ ਛੋਟੇ ਬੱਚੇ ਇਨਵੋਲਵ ਹੋਣਗੇ। ਮਹਿਮਾਨਾਂ ਦੇ ਵਿੱਚ ਜਿਹੜੇ ਸਾਡੇ ਸੁਖਦੀਪ ਖਹਿਰਾ ਨੇ, ਉਹ ਪੂਰੀ ਕੋਸ਼ਿਸ਼ ਦੇ ਵਿੱਚ ਨੇ ਕਿ ਜਿਹੜੇ ਜਿਹੜੇ ਲੋਕਲ ਕਾਉਂਸਲਰਸ ਨੇ ਜਾਂ ਹੋਰ ਬਹੁਤ ਸਾਰੇ ਜਿਹੜੇ ਲੋਕਲ ਪਤਵੰਤੇ ਸੱਜਣ ਨੇ, ਉਹ ਇਹਦੇ ਵਿੱਚ ਤਸ਼ਰੀਫ ਲਿਆਉਣਗੇ। ਸੋ ਹਾਲ ਦੀ ਘੜੀ ਵੈਸੇ ਮੈਂ ਸੁਖਦੀਪ ਖਹਿਰਾ ਉਹਨਾਂ ਦੀ ਵੇਟ ਕਰ ਰਿਹਾ। ਗੁਰਦੁਆਰਾ ਘਰ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਸਪੀਚ ਦਿੱਤੀ ਗਈ ਸੀ, ਉਦੋਂ ਦੀ ਇੱਕ ਤਸਵੀਰ ਉਹਨਾਂ ਦੀ ਮੇਰੇ ਕੋਲ ਪਈ ਆ, ਲੇਕਿਨ ਹਲੇ ਕਨੈਕਟ ਨਹੀਂ ਹੋ ਪਾ ਰਹੇ।
ਹਾਂਜੀ,
ਸੋ ਮੈਂ ਉਹਨਾਂ ਦੇ ਬਿਹਾਫ ਤੇ ਵੀ ਤੁਹਾਡੇ ਕੋਲੋਂ ਸਾਰੀ ਜਾਣਕਾਰੀ ਜਿਹੜੀ ਉਹ ਲੈਣੀ ਚਾਹੁੰਦਾ। ਸੋ ਕਿਰਪਾ ਕਰਕੇ ਹੋਰ ਜਾਣਕਾਰੀ ਮਹਿਮਾਨਾਂ ਦੇ ਸੰਬੰਧੀ ਤੇ ਜਾਂ ਫਿਰ ਉਸ ਵੇਲੇ ਜੇ ਅਸੀਂ ਦੇਖਦੇ ਹਾਂ ਤਾਂ ਕਿਸ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ, ਕਿੰਨੇ ਕੁ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਣਾ, ਇਹਦੇ ਵਿੱਚ ਪੁਲਿਸ ਵੱਲੋਂ, ਕੌਂਸਲ ਵੱਲੋਂ, ਕਰੈਕਸ਼ਨ ਵੱਲੋਂ, ਐਥਨਿਕ ਅਫੇਅਰਸ ਵੱਲੋਂ ਕਿਹੜੇ ਕਿਹੜੇ ਲੋਕ ਉੱਥੇ ਸ਼ਮੂਲੀਅਤ ਕਰਨਗੇ?
ਇੱਕ ਤਾਂ ਭਾਜੀ ਬੜੀ ਖੁਸ਼ੀ ਦੀ ਗੱਲ ਹੈ, ਜਦੋਂ ਵੀ ਅਸੀਂ ਕਿਸੇ ਨੂੰ ਇਨਵਾਈਟ ਕਰਦੇ ਹਾਂ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਤਕਰੀਬਨ ਸਾਰੇ ਆਉਣ। ਪਿਛਲੇ ਪ੍ਰੋਗਰਾਮ ਵਿੱਚ ਦੇਖਿਆ ਸਾਡੇ ਐਮਪੀ ਸਾਹਿਬਾਨ, ਮੇਅਰ ਸਾਹਿਬਾਨ ਤੇ ਕੌਂਸਲਰ ਤੱਕ ਸਾਰੇ ਲ- ਪਹੁੰਚਦੇ ਰਹੇ ਆ, ਤੇ ਇਸ ਵਾਰ ਵੀ ਸਾਡੇ ਸੁਖਦੀਪ ਸਿੰਘ ਖਹਿਰਾ ਬਹੁਤ ਹਿੰਮਤੀ ਆ ਔਰ ਬਹੁਤ ਵੱਡਾ ਯੋਗਦਾਨ ਹੁੰਦਾ ਹਰੇਕ ਪ੍ਰੋਗਰਾਮ ਵਿੱਚ, ਔਰ ਹਮੇਸ਼ਾ ਇਹਨਾਂ ਖਾਸ ਕਰ ਪੰਜਾਬੀ ਪ੍ਰੋਗਰਾਮ ਵਿੱਚ ਬੜਾ ਫਿਕਰਮੰਦ ਰਹਿੰਦੇ ਆ।
ਜੀ ਜੀ
ਉਹਨਾਂ ਨੇ ਸਾਰਿਆਂ ਤੱਕ ਪਹੁੰਚ ਕੀਤੀ ਆ ਤੇ ਸਾਨੂੰ ਤਕਰੀਬਨ ਬਹੁਤਿਆਂ ਦਾ ਰਿਸਪੌਂਸ ਆ ਗਿਆ। ਜਿਸ ਤਰ੍ਹਾਂ ਸਾਡੇ ਇੱਥੇ ਦੇ ਐਮਪੀ ਸਾਹਿਬਾਨ ਆ, ਉਹ ਵੀ ਪਹੁੰਚ ਰਹੇ ਆ, ਨਵੇਂ ਮੇਅਰ ਬਣੇ ਆ, ਉਹ ਵੀ ਆ ਰਹੇ ਆ, ਤੇ ਤਕਰੀਬਨ ਸਾਡੇ ਪੰਦਰਾਂ ਕੌਂਸਲਰ ਜਿੱਤੇ ਆ, ਉਹਨਾਂ ਵਿੱਚੋਂ ਵੀ ਤਕਰੀਬਨ ਸਾਨੂੰ ਪੰਜਾਂ ਨੇ ਹਾਂ ਕਰਤੀ ਕਿ ਅਸੀਂ ਪਹੁੰਚਾਂਗੇ। ਬਾਕੀ ਐਥਨਿਕ ਵੱਲੋਂ ਵੀ ਆ ਰਹੇ ਆ, ਪੁਲਿਸ ਵੱਲੋਂ ਵੀ ਆ ਰਹੇ ਆ, ਤੇ ਹੋਰ ਦੋਨਾਂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਤੋਂ ਵੀ ਆ ਰਹੇ ਆ।
ਜੀ
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਪਣੇ ਪਤਵੰਤਿਆਂ ਦਾ ਕਿਸ ਤਰ੍ਹਾਂ ਯੋਗਦਾਨ ਆ, ਭਾਜੀ ਵੱਡੀ ਗਿਣਤੀ ਵਿੱਚ ਸਾਡਾ ਸਾਰੇ ਸਹਿਯੋਗ ਦੇ ਰਹੇ ਆ। ਕਦੀ ਕਦੀ ਤਾਂ ਇੱਦਾਂ ਲੱਗਦਾ ਜਿਹੜਾ ਪੰਜਾਬੀ ਭਾਸ਼ਾ ਦਾ ਪ੍ਰੋਗਰਾਮ ਆ, ਇਹ ਧਰਮਾਂ, ਜਾਤਾਂ, ਦੇਸ਼ਾਂ ਤੋਂ ਉੱਪਰ ਹੋ ਕੇ ਚੱਲਦਾ ਆ।
ਜੀ
ਇੱਥੇ ਸਾਰੇ ਧਰਮਾਂ ਦੇ ਲੋਕ ਪਹੁੰਚਦੇ ਆ, ਸਾਰੇ ਜਾਤਾਂ ਦੇ ਲੋਕ ਪਹੁੰਚਦੇ ਆ, ਬਹੁਤ ਸਾਰੇ ਦੇਸ਼ਾਂ ਦੇ ਲੋਕ ਵੀ ਪਹੁੰਚਦੇ ਆ।
ਜੀ
ਕਦੀ ਕਦੀ ਲੋਕ ਕਹਿੰਦੇ ਵੀ ਇੱਥੇ ਆ ਕੇ ਵੱਖਰਾ ਜਿਹਾ ਆਨੰਦ ਆਉਂਦਾ।
ਵੈਰੀ ਗੁੱਡ। ਅੱਛਾ, ਇਸ ਤੋਂ ਪਹਿਲਾਂ ਮੈਂ ਫੁੱਲਾਂ ਵਾਲੇ ਝੱਗੇ ਵਾਲਾ ਮੁੰਡਾ ਜਿਹੜਾ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਈਏ।
ਹਾਂਜੀ,
ਰਾਮ ਚੌਧਰੀ ਜੀ ਰਾਮ ਰਾਮ ਕਹਿ ਰਹੇ ਆ। ਟੀਨੂ ਰੀਨਾ ਮੁਲਤਾਨੀ ਜੀ, ਜਿਨ੍ਹਾਂ ਕੋਲ ਆਪਾਂ ਦੂਜੇ ਦਿਨ ਸਵੇਰ ਨੂੰ ਬਲੈਕ ਕਾਫੀ ਪੀਣ ਜਾਂਦੇ ਹੁੰਦੇ ਆ, ਉਹਨਾਂ ਨੇ ਵੀ ਸਤਿ ਸ਼੍ਰੀ ਅਕਾਲ ਪਹੁੰਚਾਤੀ ਆ। ਤੇ ਨਾਲ ਜਿਨ੍ਹਾਂ ਦੀਆਂ ਪੱਕੀਆਂ ਸਵਾਦ ਸਵਾਦ ਪ੍ਰਸ਼ਾਦੇ ਤੁਹਾਡੇ ਕਿਸਮਤ 'ਚ ਲਿਖੇ ਹੋਇਆ ਨੀਲਮ ਸੰਧੂ ਜੀ, ਉਹ ਵੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਵਾਹ ਜੀ ਵਾਹ, thank you ਜੀ।
ਅੱਛਾ ਖਹਿਰਾ ਸਾਹਿਬ, ਜੀ ਆਇਆਂ ਨੂੰ, ਬੜੀ ਮਿਹਰਬਾਨੀ। ਅੱਜ ਬੜੇ ਕੰਟਰਾਸਟ ਵਾਲੀ ਪੰਜਾਹ ਤੇ ਨਾਲ ਬਹੁਤ ਸੋਹਣੀ ਬਹੁਤ ਪਿਆਰੀ ਪੱਗ ਬੰਨ੍ਹ ਕੇ ਜਵਾਨੀ ਸਾਂਭ ਕੇ ਤੁਸੀਂ ਆਪਣੇ ਪਿਆਰਿਆਂ ਦੇ ਨਾਲ ਸਾਂਝ ਪਾਉਣ ਲੱਗੇ ਆ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੌਰੀ, ਮਾਫ ਕਰਨਾ ਜੀ ਬਹੁਤ ਬਹੁਤ ਜ਼ਿਆਦਾ, ਤੇ ਉਹ ਮੇਰੇ ਮੋਬਾਈਲ ਤੇ ਲਿੰਕ ਨਹੀਂ ਹੋ ਰਿਹਾ ਸੀ, ਫਿਰ ਮੈਂ ਆਪਦੇ ਘਰ ਵਾਲੇ ਤੋਂ ਫੋਨ ਲੈ ਕੇ ਉਸ ਤੋਂ ਕਨੈਕਟ ਕੀਤਾ ਜੀ ਤੁਹਾਡੇ ਨਾਲ।
ਫਤਿਹ।
ਚਲੋ ਆਪਾਂ ਨੂੰ ਵਿਆਹ ਕਰਾਉਣ ਦਾ ਵਿਆਹ ਕਰਾਉਣ ਦਾ ਇਹਦਾ ਫਾਇਦਾ ਹੈਗਾ ਨਾ ਵੀ ਘਰ ਵਾਲੀ ਦੇ ਫੋਨ ਤੋਂ ਬੰਦਾ ਕਨੈਕਟ ਹੋ ਜਾਂਦਾ।
ਮਾਫੀ ਚਾਹੁੰਦਾ ਜੀ ਸਾਰਿਆਂ ਤੋਂ।
ਭਾਜੀ ਜਿਹੜੀ ਕੰਮ ਭਾਜੀ ਜਿਹੜਾ ਕੰਮ ਬਾਅਦ ਵਿੱਚ ਕਰਨਾ ਹੁੰਦਾ ਉਹ ਪਹਿਲਾਂ ਹੀ ਕਰ ਲੈਣਾ ਚਾਹੀਦਾ, ਘਰ ਵਾਲੀ ਦਾ ਫੋਨ ਪਹਿਲਾਂ ਹੀ ਵਰਤਣਾ ਚਾਹੀਦਾ। ਮੈਂ ਵੀ ਉਹਨਾਂ ਦੇ ਫੋਨ ਚੱਕਿਆ ਜੀ।
ਹਾਂਜੀ।
ਅੱਛਾ, ਮੈਨੂੰ ਸੁਖਦੇਵ ਵੀਰ ਤੁਹਾਡੇ ਆਉਣ ਤੋਂ ਪਹਿਲਾਂ ਨਾ ਜ਼ਿਕਰ ਚੱਲ ਰਿਹਾ ਸੀ ਮਨਜੀਤ ਵੀਰ ਹੋਣਾ ਦੇ ਨਾਲ, ਜਿਹੜੇ ਸਰਕਾਰੇ ਦੁਆਰੇ ਅ, ਬਹੁਤ ਸਾਰੇ ਲੋਕ ਕਹਿੰਦੇ ਆ ਵੀ ਅ, ਤੁਹਾਡੀ ਪੁੱਛਗਿੱਛ ਬਹੁਤ ਆ, ਤੇ ਜਿਹੜੇ ਵੀ ਅ, ਮਹਿਮਾਨ ਨੂੰ ਤੁਸੀਂ ਆਵਾਜ਼ ਮਾਰ ਕੇ ਸੱਦਾ ਪੱਤਰ ਦਿੰਦੇ ਹੋ, ਮਨਜੀਤ ਸੰਧੂ ਜੀ ਕਹਿੰਦੇ ਵੀ ਉਹ ਬੜੇ ਮਾਣ ਦੇ ਨਾਲ ਉੱਥੇ ਉਸ ਮਹਿਫਲ ਦੇ ਵਿੱਚ ਪਹੁੰਚਦਾ ਔਰ ਆਪਣੀ ਜ਼ਬਾਨ ਦੀ ਗੱਲ ਹੁੰਦੀ ਆ, ਆਪਣੀ ਭਾਸ਼ਾ ਦੀ ਗੱਲ ਹੁੰਦੀ ਆ। ਹੇਸਟਿੰਗਸ ਦੀ ਲਾਇਬ੍ਰੇਰੀ ਤੋਂ ਲੈ ਕੇ ਕੌਂਸਲ ਤੱਕ ਤੁਹਾਡੀ ਪਹੁੰਚ ਆ। ਸਾਨੂੰ ਦੱਸੋ ਵੀ ਕਿਸ ਤਰ੍ਹਾਂ ਦੇ ਪਤਵੰਤੇ ਸੱਜਣ ਜਿਹੜੇ ਉਸ ਦਿਨ ਹਾਜ਼ਰੀ ਲਵਾਉਣਗੇ।
ਹਾਂਜੀ, ਤੇ ਜੀ ਅਹ, ਪਹਿਲਾਂ ਸਭ ਤੋਂ ਸਾਰਿਆਂ ਨੂੰ ਜੀ ਅਹ, ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਉਹ ਥੋੜ੍ਹਾ ਜਿਹਾ ਲੇਟ ਹੋ ਗਿਆ, ਮੈਂ ਤੁਹਾਨੂੰ ਪਹਿਲਾਂ ਅਹ, ਕਹਿਣਾ ਸੀ ਜੀ।
ਜੀ। ਜੀ।
ਅਮ, ਤੇ ਜੀ ਆਪਣੇ ਅਹ, ਪੰਜਾਬੀ ਲੈਂਗੁਏਜ ਵੀਕ 'ਚ ਆਪਣੇ ਐਮਪੀ ਆ ਰਹੇ ਟੁੱਕੀ ਟੁੱਕੀ ਦੇ ਹੁਣ ਤੱਕ, ਤੇ ਆਪਣੇ ਆਪਣੇ ਡਿਪਟੀ ਮੇਅਰ ਤੇ ਮੇਅਰ ਹੇਸਟਿੰਗ ਦੇ ਜੀ, ਤੇ ਜਿਹੜੇ ਨੇਪੀਅਰ ਦੇ ਮੇਅਰ ਨੇ ਉਹ ਆਊਟ ਆਫ ਟਾਊਨ ਨੇ।
ਅੱਛਾ। ਜੀ।
ਤੇ ਆਪਣੇ ਮਿਨਿਸਟਰ ਆਫ ਐਜੂਕੇਸ਼ਨ ਦੇ ਜੋ ਡਾਇਰੈਕਟਰ ਨੇ ਆਪਣੇ ਈਸਟ ਕੋਸਟ ਦੇ, ਉਹਨਾਂ ਨੇ ਅ, ਉਹਨਾਂ ਨੇ ਆਪਾਂ ਨੂੰ ਇੱਕ ਥੋੜਾ ਲੈਟਰ ਭੇਜਿਆ। ਉਹ ਛੁੱਟੀਆਂ ਮਨਾਉਣ ਜਾ ਰਹੇ ਨੇ ਅ, ਬਾਹਰ ਓਵਰਸੀਜ਼, ਤੇ ਉਹਨਾਂ ਨੇ ਅ, ਆਪਦੀ ਅਪੋਲੋਜੀਜ਼ ਤੇ ਇੱਕ ਅ, ਆਪਦੀ ਸਪੀਚ ਭੇਜੀ ਹੈ ਜੋ ਮੈਂ ਉਦਣ ਰੀਡ ਕਰੂੰਗਾ।
ਅੱਛਾ। ਵੈਰੀ
ਤੇ ਆਪਣੇ ਮਿਨਿਸਟਰ ਆਫ ਐਥਨਿਕ ਕਮਿਊਨਿਟੀਜ਼ ਤੋਂ ਬਲਿੰਗਟਨ ਤੋਂ ਵੀ ਆ ਰਹੇ ਨੇ ਕੁਝ ਗੈਸਟ, ਤੇ ਆਪਣੇ ਪੁਲਿਸ ਤੋਂ ਵੀ ਗੈਸਟ ਆਉਣਗੇ ਜੀ।
ਬਹੁਤ
ਅਮ ਤੇ ਹਾਂਜੀ, ਤੇ ਆਪਣੇ ਬਹੁਤ ਹੀ ਜ਼ਿਆਦਾ ਲਾਇਬ੍ਰੇਰੀਜ਼ ਦੋਨੇ ਨੇਪੀਅਰ ਤੇ ਹੇਸਟਿੰਗ ਲਾਇਬ੍ਰੇਰੀ ਵੀ ਆਉਣਗੇ। ਉਹਨਾਂ ਨੇ ਥੋੜਾ ਜਿਹਾ ਆਪਣਾ ਜੀ ਇੱਕ ਥੋੜੀ ਜੀ ਇੱਕ ਦੋ ਮਿੰਟ ਦੀ ਉਹਨਾਂ ਨੇ ਅ, ਦੱਸਣਾ ਜੀ ਕਿਹੜੀਆਂ ਕਿਹੜੀਆਂ ਬੁੱਕਸ ਕਿੱਥੋਂ ਤੁਸੀਂ ਲੈ ਸਕਦੇ ਹੋ ਪੰਜਾਬੀ ਬੁੱਕਸ ਆਪਣੇ ਲਾਇਬ੍ਰੇਰੀਜ਼ ਤੋਂ।
ਜੀ।
ਤੇ ਉੱਥੇ ਜੀ ਫ੍ਰੀ ਨਿਊਜ਼ਪੇਪਰ ਨੇ, ਫ੍ਰੀ ਪੰਜਾਬੀ ਕਿਤਾਬਾਂ ਨੇ, ਤੁਹਾਡੇ ਫੋਨ ਤੇ ਤੁਸੀਂ ਪੜ੍ਹ ਸਕਦੇ ਹੋ ਐਕਸੈਸ ਲੈ ਕੇ, ਤੇ ਜਿਹਦੇ ਬਾਰੇ ਮੈਨੂੰ ਪਤਾ ਨਹੀਂ ਸੀ।
ਬਿਲਕੁਲ ਸਹੀ।
ਤੇ ਉੱਥੇ ਫ੍ਰੀ ਤੁਸੀਂ ਪੰਜਾਬੀ ਮੂਵੀਜ਼ ਵੀ ਦੇਖ ਸਕਦੇ ਹੋ ਆਪਣੀ ਹੇਸਟਿੰਗ ਲਾਇਬ੍ਰੇਰੀ ਦੇ ਥਰੂ।
ਕਿਆ ਬਾਤ!
ਤੇ ਉਹਨਾਂ ਨੇ ਉਦਣ ਉਹ ਥੋੜਾ ਦੱਸਣਗੇ ਉਸ ਬਾਰੇ, ਤਾਂ ਕਿ ਆਪਣੀ ਪੰਜਾਬੀ ਕਮਿਊਨਿਟੀ ਫਾਇਦਾ ਲੈ ਸਕੇ ਜਿਹੜੀਆਂ ਪੰਜਾਬੀ ਦੀਆਂ ਆਪਣੀਆਂ ਸੇਵਾਵਾਂ ਨੇ ਆਪਣੇ ਦੋਨੇ ਲਾਇਬ੍ਰੇਰੀ ਦੇ ਵੱਲੋਂ।
ਬਹੁਤ ਵਧੀਆ। ਜੀ, ਜੀ, ਮੈਂ ਇਵੈਂਟ ਦਾ ਇੱਕ ਵਾਰ ਫੇਰ ਯਾਦ ਕਰਾ ਦਿਆਂ ਸੁਖਦੀਪ ਜੀ, ਸਾਡੇ ਬਹੁਤ ਸਾਰੇ ਜਿਹੜੇ ਹੇਸਟਿੰਗਸ, ਨੇਪੀਅਰ, ਹੈਵਲੌਕ ਨਾਰਥ ਦੇ ਜਾਂ ਲਾਗੇ ਛਾਗੇ ਇਲਾਕੇ ਦੇ ਲੋਕ ਨੇ, ਅ, ਉਹਨਾਂ ਨੂੰ ਯਾਦ ਕਰਾ ਦਿਆਂ ਮੈਂ ਕਿ ਅਕਾਲ ਰਾਈਡਰਸ ਤੇ ਸਿੰਘ ਸਪੋਰਟਸ ਐਂਡ ਕਲਚਰਲ ਕਲੱਬ ਅਤੇ ਰੇਡੀਓ ਸਪਾਈਸ ਬੜੇ ਮਾਣ ਦੇ ਨਾਲ ਛੇਵੇਂ ਨਿਊਜ਼ੀਲੈਂਡ ਪੰਜਾਬੀ ਹਫਤੇ ਨੂੰ ਸਮਰਪਿਤ ਇਹ ਸਮਾਗਮ ਜਿਹੜਾ ਨੇ, ਅ, ਉਸ ਵਿੱਚ ਫ੍ਰੀ ਐਂਟਰੀ ਰਹੇਗੀ, ਕਲਚਰਲ ਐਕਟੀਵਿਟੀਜ਼ ਰਹਿਣਗੀਆਂ, ਲਾਈਟ ਰਿਫਰੈਸ਼ਮੈਂਟ ਰਹਿਣਗੀਆਂ।
ਤੇ ਜੀ ਅ, ਹਮ,
ਦੋ ਨਵੰਬਰ ਬਾਅਦ ਦੁਪਹਿਰ ਸ਼ਾਮ, ਅ, ਮਾਫ ਕਰਨਾ, ਦੋ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਟੋਇਟੋ ਆਰਟਸ ਸੈਂਟਰ ਜਿਹੜਾ ਕਿ ਹੇਸਟਿੰਗਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ, ਉੱਥੇ ਇਵੈਂਟ ਹੋਣਾ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ zero double two zero four six seven seven nine nine ਜਾਂ ਫਿਰ zero two seven eight seven eight five four zero zero ਦੇ ਉੱਤੇ ਸੰਪਰਕ ਕਰ ਸਕਦੇ ਹੋ। ਅ, ਸੁਖਦੇਵ ਵੀਰ, ਸਾਨੂੰ ਇਹ ਵੀ ਦੱਸੋ ਵੀ ਜਿਹੜੀਆਂ ਕਲਚਰਲ ਆਈਟਮਸ ਨੇ ਉਹਦੇ ਵਿੱਚ ਪੰਜਾਬੀ ਭਾਸ਼ਾ ਦੀ ਗੱਲ ਹੋਏਗੀ। ਅ, ਇੱਕ ਮੈਂ ਪ੍ਰੈਜੈਂਟੇਸ਼ਨ ਹੁਣੇ ਹੁਣੇ ਤੁਹਾਨੂੰ ਭੇਜੀ ਹੈ, ਮੈਨੂੰ ਉਮੀਦ ਹੈ ਕਿ ਉਹ ਪ੍ਰੈਜੈਂਟੇਸ਼ਨ ਵੀ ਉਸ ਦਿਨ ਤੁਸੀਂ ਉਸ ਦਿਨ ਉੱਥੇ ਪੇਸ਼ ਕਰੋਗੇ।
ਹਾਂਜੀ, ਤੇ ਜੀ ਇੱਕ ਹੋਰ ਹੈ ਜੀ, ਤਿੰਨ ਸਕੂਲਾਂ 'ਚ ਵੀ ਅਸੀਂ ਜਾ ਰਹੇ ਹਾਂ, ਸਾਨੂੰ ਬੜਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਅਮ ਤੇ ਉਹ ਪ੍ਰੈਜੈਂਟੇਸ਼ਨ ਮੈਂ ਤਿੰਨ ਸਕੂਲਾਂ 'ਚ ਕਵਰ ਕਰਨੀ ਆਪਣੇ Hawke's Bay 'ਚ, ਅ, ਤੇ ਪ੍ਰਿੰਸੀਪਲਸ ਨਾਲ ਗੱਲ ਹੋਈ ਹੈ, ਉਹ ਥੋੜਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਤੇ ਉੱਥੇ ਜਿਹੜੀਆਂ ਲਾਇਬ੍ਰੇਰੀਜ਼ ਹੋਣਗੀਆਂ ਜੀ, ਉੱਥੇ ਵੀ ਅਸੀਂ ਅ, ਉਹ ਪਲੇ ਕਰਾਂਗੇ ਜੀ। ਉਹ ਪੂਰੇ ਹਫਤੇ ਜਿਹੜੀ ਤੁਸੀਂ ਪ੍ਰੈਜੈਂਟੇਸ਼ਨ ਭੇਜੀ ਹੈ, ਉਹਨਾਂ ਦੇ ਸਕਰੀਨ ਤੇ ਜੋ ਵੀ ਅਮ, ਜਾਊਗਾ ਉੱਥੇ ਲਾਇਬ੍ਰੇਰੀ 'ਚ, ਉੱਥੇ ਉਹ ਪੜ੍ਹ ਸਕਦਾ, ਦੇਖ ਸਕਦਾ, ਜੋ ਲਰਨ ਲਰਨ ਕਰ ਸਕਦਾ ਪੰਜਾਬੀ ਭਾਸ਼ਾ ਬਾਰੇ ਜੀ, ਅ, ਉਹਦਾ ਹਿਸਟਰੀ ਤੇ ਉਹਦਾ ਹਿਸਟਰੀ ਬਾਰੇ। ਹਾਂਜੀ, ਤੇ ਉੱਦਣੇ ਵੀ ਅਸੀਂ ਕਵਰ ਕਰਾਂਗੇ ਜੀ, ਐਬਸੋਲੂਟਲੀ ਜੀ। ਤੇ ਅ, ਜਿਹੜੀਆਂ ਅਸੀਂ ਜੀ ਸਪੀਚ ਕਰਨੀ ਹੈ, ਪਹਿਲਾਂ ਉਹ ਪਹਿਲਾਂ ਪੰਜਾਬੀ ਲੈਂਗੁਏਜ ਹੋਊਗੀ, ਫਿਰ ਇੰਗਲਿਸ਼ ਜੀ। ਅਸੀਂ ਆਹ ਸੋਚਿਆ ਕਿ ਪਹਿਲਾਂ ਜਿਹੜੇ ਇਨਵੀਟੇਸ਼ਨ ਵੀ ਭੇਜੇ ਨੇ ਜੀ, ਉਹ ਸਾਰੇ ਪਹਿਲਾਂ ਪੰਜਾਬੀ 'ਚ, ਉਸ ਤੋਂ ਬਾਅਦ ਥੱਲੜਾ ਹਿੱਸਾ ਇੰਗਲਿਸ਼ 'ਚ, ਤਾਂ ਕਿ ਆਪਣੀ ਪੰਜਾਬੀ ਨੂੰ ਅਸੀਂ ਪਹਿਲਾਂ ਅਮ, ਮਹੱਤਤਾ ਦੇ ਸਕੀਏ ਜੇ ਪੰਜਾਬੀ ਭਾਸ਼ਾ ਹਫ਼ਤਾ ਜੀ।
ਬਹੁਤ ਬਹੁਤ
ਹਾਂਜੀ।
ਬਿਲਕੁਲ, ਤੇ ਮੈਂ ਉਸ ਦਿਨ ਇਹ ਵੀ ਉਮੀਦ ਕਰਦਾ ਕਿ ਹਡਸਨ ਵੀ ਕੋਈ ਨਾ ਕੋਈ ਅ, ਆਪਣੇ ਵੱਲੋਂ ਪੇਸ਼ਕਾਰੀ ਕਰੂਗਾ।
ਹਾਂਜੀ, ਉਹ ਅਮ, ਕਹਿ ਰਿਹਾ ਮੈਨੂੰ ਕਿ ਇੱਕ ਤੋਂ ਵੀਹ ਤੱਕ ਦੀ ਗਿਣਤੀ ਕਰਨੀ ਆ ਉਹਨੇ।
ਅੱਛਾ।
ਤੇ ਪਹਿਲੀ ਪੌੜੀ ਦਾ ਪਾਠ ਉਹਨੂੰ ਸਾਰਾ ਯਾਦ ਹੈ ਜੀ, ਅ, ਕੰਠ ਹੋਇਆ ਹੋਇਆ।
ਹਾਂ ਹਾਂ
ਤੇ ਉਹ ਕਹਿ ਰਿਹਾ ਮੈਂ ਕੋ- ਮੈਂ ਕਰੂੰਗਾ ਡੈਡੀ ਤੁਹਾਡੇ ਨਾਲ, ਤੇ ਉਹ ਬੜਾ ਹੈਪੀ ਹੈ, ਉਤਸ਼ਾਹਤ ਹੈ ਜੀ।
ਠੀਕ ਹੈ, ਬਿਲਕੁਲ ਸਹੀ।
ਹਾਂਜੀ।
ਤੇ ਮਨਜੀਤ ਸੰਧੂ ਜੀ, ਮੈਨੂੰ ਮੈਨੂੰ ਹੁਣ ਤੁਸੀਂ ਦੱਸੋ ਵੀ ਤੁਹਾਡੇ ਜਿਹੜੇ ਬੱਚੇ ਆ ਉਹ ਸਤਾਰਾਂ ਦਾ ਪਹਾੜਾ ਸੁਣਾਉਣਗੇ ਕਿ ਉੱਨੀ ਦਾ ਪਹਾੜਾ ਸੁਣਾਉਣਗੇ?
ਇਹਨਾਂ ਚੋਂ ਇੱਕ ਤਿਆਰ ਕਰਾ ਦਿੰਦੇ ਹਾਂ ਜੀ, ਵੈਸੇ ਵਧੀਆ ਲੱਗੀ ਗੱਲ ਇਹ। ਇੱਕੀ ਦਾ ਪਹਾੜਾ ਤਿਆਰ ਕਰ ਰਹੇ, ਵੈਸੇ ਉਹ ਉਂਗਲਾਂ ਤੇ ਸੁਣਾ ਰਹੀ ਸੀ, ਮੈਂ ਕਿਹਾ ਇਹ ਸੁਣਾ ਦੇ, ਕੋਈ ਗੱਲ ਨਹੀਂ।
ਆਹ ਬਹੁਤ ਵਧੀਆ, ਬਹੁਤ ਵਧੀਆ। ਤੇ ਗੱਲਬਾਤ ਦੇ ਵਿੱਚ ਰਮਨ ਰਾਜਪੂਤ ਜੀ ਵੀ ਸ਼ਾਮਲ ਹੋ ਗਏ, ਸਤਿ ਸ਼੍ਰੀ ਅਕਾਲ ਬੁਲਾ ਰਹੇ ਆ ਔਰ ਤੁਹਾਡੇ ਨਾਲ ਮੰਚ ਸਾਂਝਾ ਕਰਨ ਦਾ ਉਹਨਾਂ ਨੂੰ ਵੀ ਮਾਣ ਹਾਸਲ ਹੁੰਦਾ। ਤੁਸੀਂ ਵੀ ਛੁਰਲੀਆਂ ਬਹੁਤ ਛੱਡਦੇ ਦੋਨੇ ਜਣੇ ਇਕੱਠੇ ਹੋ ਕੇ, ਮੈਨੂੰ ਪਤਾ ਲੱਗਾ।
ਨਹੀਂ, ਵੈਸੇ ਇਹਦਾ ਰਮਨ ਦਾ ਵੀ ਇਹ 'ਚ ਬਹੁਤ ਯੋਗਦਾਨ ਹੋਵੇਗਾ। ਛੋਟੇ ਬੱਚਿਆਂ ਨੂੰ ਤਿਆਰ ਕਰਨ ਦਾ ਇਹਨੇ ਜੁੰਮਾ ਲਿਆ ਹੈ ਕਿ ਆਪਾਂ ਛੋਟੇ ਬੱਚਿਆਂ ਦੀ ਪੇਸ਼ਕਾਰੀ ਜ਼ਰੂਰ ਕਰਨੀ ਆ, ਕਿ ਛੋਟੀ ਉਮਰ ਦੇ ਬੱਚਿਆਂ ਨੂੰ ਆਪਾਂ ਸਟੇਜ ਤੇ ਲਿਆਈਏ।
ਵੈਰੀ ਹਾਂਜੀ,
ਇਹ ਕੁੜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਰਮਨ ਦਾ।
Very very good. Mohan Singh ji ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ ਤੇ ਨਾਲ ਨਾਲ ਜੇ ਮੈਂ ਮੋਟੇ ਤੌਰ ਤੇ ਨਿਗਾਹ ਮਾਰਦਾ ਤੇ ਅ, ਜਤਨ ਭਾਟੀਆ ਜੀ ਪ੍ਰੋਗਰਾਮ ਨੂੰ ਪਸੰਦ ਕਰ ਰਹੇ ਆ। ਅ, ਮੈਂ ਇਸ ਗੱਲੋਂ ਬਹੁਤ ਉਮੀਦ ਦੇ ਵਿੱਚ ਹਾਂ ਕਿ ਇਸ ਵਾਰ ਜਿਹੜੀ ਇਹ ਗੱਲਬਾਤ ਹੋਣੀ ਆ, ਇਹਦੇ ਵਿੱਚ ਮੋਟੇ ਤੌਰ ਦੇ ਉੱਤੇ ਸਾਡੇ ਜਿਹੜੇ ਬਜ਼ੁਰਗ ਨੇ, ਉਹਨਾਂ ਨੇ ਜਿਹੜਾ ਪੰਜਾਬੀ ਭਾਸ਼ਾ ਦੇ ਵਿਸਰ ਰਹੇ ਸ਼ਬਦ ਨੇ, ਉਹ ਵੀ ਇਸ ਗੈਟ ਟੂਗੇਦਰ ਦੇ ਵਿੱਚ ਅੱਗੇ ਪਾਸ ਔਨ ਕਰਨ ਦੀ ਸਮਰੱਥਾ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿੱਥੇ ਪੰਜਾਬੀ ਸਿਖਾਈ ਜਾਂਦੀ ਆ। ਅਸੀਂ ਬਹੁਤ ਥੈਂਕਫੁਲ ਹਾਂ ਦੋਨਾਂ ਹੀ ਗੁਰੂ ਘਰ ਸਾਹਿਬਾਨ ਦੇ, ਜਿਨ੍ਹਾਂ ਨੇ ਅ, ਖਾਸ ਤੌਰ ਤੇ ਸਹਿਯੋਗ ਪਹਿਲੇ ਦਿਨ ਤੋਂ ਹੀ ਪੰਜਾਬੀ ਜ਼ਬਾਨ ਨੂੰ ਦਿੱਤਾ, ਕਿਉਂਕਿ ਪੰਜਾਬੀ ਭਾਸ਼ਾ ਦੀ ਡਿਉਢੀ ਲੰਘ ਕੇ ਹੀ ਜਿਹੜੀ ਧਾਰਮਿਕਤਾ ਦੀ ਗੱਲ ਹੁੰਦੀ ਹੈ ਉਹਦੇ ਤੱਕ ਪਹੁੰਚਿਆ ਜਾ ਸਕਦਾ। ਚਾਹੇ ਗੁਰਮੁਖੀ ਦੀ ਗੱਲ ਕਰੀਏ, ਜਿਹੜਾ ਅੱਖਰੀ ਗਿਆਨ ਹੈ ਉਹ ਬਹੁਤ ਲਾਜ਼ਮੀ ਹੈ। ਵੈਸੇ ਵੀ ਸਾਨੂੰ ਗੁਰੂ ਸਾਹਿਬ ਨੇ ਸ਼ਬਦ ਗੁਰੂ ਦੇ ਲੜ ਲਾਇਆ ਸੀ ਔਰ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਤੁਸੀਂ ਅ, ਸਾਰਿਆਂ ਨੇ ਉੱਥੋਂ ਦੇ ਲੋਕਲ ਭਾਈਚਾਰੇ ਦੇ ਵਿੱਚ ਐਮਪੀ ਨਾਗਰਾ ਹੋਣਾ ਦੀ ਗੱਲ ਕਰੀਏ, ਹੋਰ ਬਹੁਤ ਸਾਰੇ ਸਾਡੇ ਮਿੱਤਰ ਪਿਆਰੇ ਹੈਗੇ ਆ ਜਿਨ੍ਹਾਂ ਨੇ ਨਾਲ ਹੋ ਕੇ, ਟੀਨੂ ਰੀਨਾ ਮੁਲਤਾਨੀ ਹੋਣੀ ਆ ਤੇ ਜਾਂ ਆਪਾਂ ਜੱਗੇ ਵੀਰ ਦੀ ਗੱਲ ਕਰੀਏ, ਇਹਨਾਂ ਨੇ ਬਹੁਤ ਨੇੜੇ ਹੋ ਕੇ ਤੁਹਾਡਾ ਸਾਥ ਦਿੱਤਾ। ਫੇਰ ਵੀ ਤੁਹਾਡਾ ਦੋਨਾਂ ਦਾ ਜੇ ਮੈਂ ਸਪਾਂਸਰਸ ਦੇਖ ਰਿਹਾ ਤਾਂ ਮੈਂ ਅ, ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਮਨਜੀਤ ਜੀ ਕਿ ਕਿਹੜੇ-ਕਿਹੜੇ ਹੋਰ ਸਪਾਂਸਰਸ ਨੇ ਸਾਡੇ ਜਿਨ੍ਹਾਂ ਨੇ ਹੁਣ ਤੱਕ ਸਹਿਯੋਗ ਦਿੱਤਾ ਆਪਾਂ ਨੂੰ ਇਸ ਮੇਲੇ ਨੂੰ ਸਫਲ ਬਣਾਉਣ ਦੇ ਲਈ।
ਵੈਸੇ ਜੀ ਵੈਸੇ ਯੋਗਦਾਨ ਤਾਂ ਸਾਡੇ ਖ- ਖਹਿਰਾ ਸਾਹਿਬ ਬੈਠੇ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਤੇ ਨਾਲ ਸਾਡੇ ਗੁਰਦੁਆਰਾ ਸਾਹਿਬ ਹੇਸਟਿੰਗ, ਸ਼੍ਰੀ ਗੁਰੂ ਰਵਿਦਾਸ ਟੈਂਪਲ ਹੇਸਟਿੰਗ, ਇਹਨਾਂ ਦਾ ਵੀ ਯੋਗਦਾਨ ਰਹਿੰਦਾ ਆ, ਤੇ ਨਾਲ ਮਹਿੰਦਰ ਸਿੰਘ ਨਾਗਰਾ ਦਾ, ਸਾਰੇ ਪਰਿਵਾਰ ਦਾ ਹੀ ਬਹੁਤ ਵੱਡਾ ਯੋਗਦਾਨ ਰਹਿੰਦਾ।
ਜੀ।
ਤੇ ਜਦੋਂ ਵੀ ਕੋਈ ਛੋਟਾ ਪ੍ਰੋਗਰਾਮ ਕਰਦੇ, ਵੱਡਾ ਕਰਦੇ, ਉਹਨਾਂ ਦੀ ਵੱਡੀ ਸ਼ਮੂਲੀਅਤ ਹੁੰਦੀ ਆ। ਰਵਿੰਦਰ ਭੱਟੀ ਜੀ ਆ, ਟੀਨੂ ਮੁਲਤਾਨੀ ਜੀ ਆ, ਸਰਦਾਰ ਬਲਵਿੰਦਰ ਸਿੰਘ ਜੀ ਆ, ਜਰਨੈਲ ਸਿੰਘ ਹਜ਼ਾਰਾ ਆ, ਹਰਮਨ ਸਿੰਘ ਆ, ਤੇ ਸਾਡੇ ਹੋਰ ਵੀ ਦੋਸਤ ਮਿੱਤਰ ਆ ਜਿਹੜੇ ਇਹ ਪੁੱਛਦੇ ਆ ਦੱਸੋ ਕੀ ਹੁਕਮ ਆ ਤੇ ਅਸੀਂ ਪਹੁੰਚੀਏ ਤੇ ਕੀ ਕਰੀਏ, ਸਾਰੇ ਭਾਜੀ ਹਾਜ਼ਰ ਹੁੰਦੇ ਆ। ਸਾਰਿਆਂ ਇਹਨਾਂ ਸਪਾਂਸਰਾਂ ਦਾ ਔਰ ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਪੰਜਾਬੀ ਦੇ ਪ੍ਰੋਗਰਾਮ ਨੂੰ ਪੱਬਾਂ ਭਾਰ ਹੋ ਕੇ ਮਨਾਉਂਦੇ ਆ। ਇਹ ਸਾਰੇ ਸਾਡੇ ਸਪਾਂਸਰ, ਇਸ ਤੋਂ ਬਿਨਾਂ ਵੀ ਸਾਰੇ ਸਾਰਿਆਂ ਦਾ ਬਹੁਤ ਧੰਨਵਾਦ ਹੈ ਵੀਰੇ।
ਅੱਛਾ ਖਹਿਰਾ ਸਾਹਿਬ, ਜਿਹੜੇ ਕੋਈ ਸਰਕਾਰੀ ਬੰਦੇ ਆ ਜਿਹੜੇ ਤੁਹਾਡੇ ਆਖੇ ਲੱਗ ਕੇ ਹਮੇਸ਼ਾ ਹੀ ਇਹਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਆ, ਬਹੁਤ ਮਾਣ ਮਹਿਸੂਸ ਕਰਦੇ ਆ, ਜਿਹੜੇ ਲੋਕਲ ਕਾਉਂਸਲਰਸ ਨੇ ਜਾਂ ਪੁਲਿਸ ਨਾਲ ਸੰਬੰਧਿਤ ਲੋਕ ਨੇ, ਸਾਨੂੰ ਅ, ਜ਼ਰੂਰ ਉਹਨਾਂ ਨੂੰ ਵੀ ਐਕਨੋਲਜ ਕਰਨਾ ਚਾਹੀਦਾ ਜਿੰਨਾ ਕੁ ਤੁਹਾਡੇ ਚੇਤੇ 'ਚ ਹੋਵੇ।
ਹਾਂਜੀ, ਤੇ ਆਪਣੇ ਜੀ ਸਭ ਤੋਂ ਵੱਡਾ ਬ- ਆਪਣੇ ਜੀ locally Ministry of Ethnic Communities ਹੈ ਜੀ, ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕਰਦੇ ਨੇ ਹਰ ਸਾਲ ਜੀ। ਤੇ ਆਪਣੇ ਈਸਟਰਨ ਸੈਂਟਰਲ ਕਮਿਊਨਿਟੀ ਟਰਸਟ ਹੈ ਜੀ ਇੱਥੇ ਲੋਕਲੀ, ਉਹ ਵੀ ਬਹੁਤ ਸਪੋਰਟ ਕਰਦੇ ਨੇ ਆਪਣੇ, ਵਧੀਆ ਉਹਨਾਂ ਨਾਲ ਪਿਆਰ ਹੈ ਬਹੁਤ ਟਾਈਮ ਦਾ ਜੀ।
ਜੀ।
ਤੇ ਆਪਣੇ ਜੀ ਇੱਕ ਹੇਸਟਿੰਗ ਡਿਸਟ੍ਰਿਕਟ ਕੌਂਸਲ ਦੀ ਕਮਿਊਨਿਟੀ ਆਰਟਸ ਕਮੇਟੀ ਹੈ ਜੀ, ਉਹ ਵੀ ਬਹੁਤ ਸਪੋਰਟ ਕਰਦੀ ਹੈ ਜੀ ਸ਼ੁਰੂ ਤੋਂ ਹੀ।
ਜੀ। ਜੀ।
ਤੇ ਆਪਣੇ ਜੀ ਲੋਕਲ ਜਿਹੜੇ ਆਪਣੇ ਕਾਉਂਸਲਰ ਨੇ ਤੇ ਡਿਪਟੀ ਮੇਅਰ ਨੇ, ਮੇਅਰ ਜਾਂ ਉਹ ਸਾਰੇ, ਬ- ਉਹਨਾਂ ਨਾਲ ਬਹੁਤ ਹੀ ਪਿਆਰ ਹੈ ਬਹੁਤ ਟਾਈਮ ਤੋਂ ਜੀ, ਉਹਨਾਂ ਨੂੰ ਜਾਣਦਾ, ਉਹਨਾਂ ਨਾਲ ਕੰਮ ਕੀਤਾ ਮੋਢੇ ਨਾਲ ਮੋਢਾ ਲਾ ਕੇ ਜੀ, ਅ, ਬਹੁਤ ਕੁਛ ਇਨੀਸ਼ੀਏਟਿਵ ਸਟਾਰਟ ਕੀਤੇ ਨੇ ਜੀ।
ਬਹੁਤ
ਅਮ ਤੇ ਜੀ ਆਪਣੇ ਜੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਵੀ ਬਹੁਤ ਧੰਨਵਾਦ ਹੈ ਦੋਨੇ ਗੁਰਦੁਆਰਾ ਸਾਹਿਬ। ਤੇ ਆਪਣੇ ਜੀ ਪੰਜਾਬੀ ਸਕੂਲ ਜਿਹੜੇ ਟੀਚਰਸ ਨੇ ਜੀ ਤੇ ਉਹਨਾਂ ਦੀ ਕਮੇਟੀਆਂ ਪੰਜਾਬੀ ਸਕੂਲ ਵਾਲਿਆਂ ਦੇ ਜੀ ਇੱਥੇ ਜਿਹੜੇ ਹੇਸਟਿੰਗ ਜੀ, ਉਹਨਾਂ ਦਾ ਬਹੁਤ ਧੰਨਵਾਦ ਆ।
ਜੀ।
ਉਹ ਬਹੁਤ ਅ, ਅ, ਤਿਆਰੀ ਕਰ ਰਹੇ ਨੇ ਜੀ ਅ, ਪਿਛਲੇ ਬੱਚਿਆਂ ਦੇ ਨਾਲ, ਤੇ ਉਹਨਾਂ ਦਾ ਸਹਿਯੋਗ ਆ ਬਹੁਤ ਜੀ। ਆਪਣੀ ਪੂਰੀ ਕਮਿਊਨਿਟੀ ਜੇ ਪੰਜਾਬੀ ਆਪਣੀ ਹੈਗੀ ਹੈ ਜੀ Hawke's ਵਿੱਚ, ਅ, ਉਹ ਸਾਰੇ ਆਪਣੇ ਜਿਹੜੇ ਹੋਰ ਕਲੱਬ ਨੇ ਜੀ, ਸਪੋਰਟਸ ਕਲੱਬ ਜਾਂ ਆਪਣੇ ਲੇਡੀਜ਼ ਦੇ ਕਲੱਬ ਨੇ, ਉਹ ਬਹੁਤ ਹੀ ਜ਼ਿਆਦਾ ਸਪੋਰਟ ਕਰ ਰਹੇ ਨੇ ਸਾਨੂੰ ਦੋਨਾਂ ਨੂੰ, ਮੈਨੂੰ ਤੇ ਮਨਜੀਤ ਜੀ ਜੀ ਪਹਿਲੇ ਦਿਨ ਤੋਂ। ਸਾਡੇ ਕਾਰ ਰਾਈਡਰਸ ਦੀ ਟੀਮ ਚੋਂ ਵੀ ਆਪਣੇ ਹਾਕਮ ਸਿੰਘ ਨੇ, ਆਪਣੇ ਅ, ਹਰਵਿੰਦਰ ਸਿੰਘ ਵਿਰਕ ਹੈ ਜੀ, ਤੇ ਅ, ਰੋਹਿਤ ਹੈ, ਪਵਨ ਹੈ, ਅ, ਤੇ ਹੋਰ ਹੈਰੀ ਹੈ ਜੀ, ਹੋਰ ਆਪਣੇ ਵੀ ਕਈ ਜੀ ਜਿਹੜੇ ਆਪਣੇ ਨਾਲ ਹਮੇਸ਼ਾ ਨਾਲ ਜੁੜਦੇ ਨੇ ਜੀ।
ਜੀ।
ਤੇ ਆਪਣੇ ਆਪਣੇ ਜਗਜੀਵਨ ਸਿੰਘ ਜੀ ਨੇਪੀਅਰ ਤੋਂ ਜੀ, ਜਰਨੈਲ ਸਿੰਘ ਜੀ ਆਪਣੇ ਹਜ਼ਾਰਾ ਜੀ ਆਪਣੇ ਹੇਸਟਿੰਗ ਤੋਂ, ਹੋਰ ਬਹੁਤ ਨਾਮ ਬਹੁਤ ਨੇ ਜੀ, ਮੈਂ ਭੁੱਲ ਜਾਂਦਾ ਕਈ ਵਾਰੀ, ਅਹ ਮੈਨੂੰ ਮਾਫ ਕਰਨਾ ਜੀ ਜੇ ਕਿਸੇ ਦਾ ਨਾਮ ਭੁੱਲਦਾ, ਪਰ ਸਪੋਰਟ ਬਹੁਤ ਜ਼ਿਆਦਾ ਜੀ ਸਾਰੇ ਆਪਣੀ ਕਮਿਊਨਿਟੀ ਤੋਂ।
ਜੀ।
ਤੇ ਅਹ, ਇੱਕ ਜੀ ਜਿਹੜੀ ਆਪਣੀ ਲਾਇਬ੍ਰੇਰੀਜ਼ ਨੇ ਜੀ, ਉਹ ਬਹੁਤ ਹੀ ਇਨੀਸ਼ੀਏਟਿਵ ਕਰ ਰਹੀਆਂ ਨੇ। ਮੈਨੂੰ ਇੱਕ ਦੋ ਰਿਕੁਐਸਟ ਵੀ ਆਈਆਂ ਨੇ ਕਿ ਤੁਸੀਂ ਆ ਕੇ ਅਹ, ਜਿਹੜੀ ਮੀਟਿੰਗ ਹੁੰਦੀ ਹੈ ਕਾਉਂਸਲ ਦੀ, ਜਿਹੜੀ ਲਾਈਵ ਹੁੰਦੀ ਹੈ ਮੀਟਿੰਗ ਉਹਨਾਂ ਦੀ ਵੈਬਸਾਈਟ ਤੇ, ਕਿ ਉਹ ਕਹਿੰਦੇ ਸੀ ਉੱਥੇ ਵੀ ਆਓ।
ਜੀ। ਬਿਲਕੁਲ ਸਹੀ।
ਤੇ ਤੁਸੀਂ ਮੈਨੂੰ ਕਈ ਸਾਲ ਤੋਂ ਕਹਿ ਰਹੇ ਨੇ, ਮੈਂ ਕਿਹਾ ਜੀ ਉੱਥੇ ਫਿਰ ਅਸੀਂ ਟੋਏ ਟੋ ਸਾਡਾ ਮੇਨ ਇਵੈਂਟ ਹੈ, ਅਸੀਂ ਉੱਥੇ ਚਾਹੁੰਦੇ ਹਾਂ, ਪਰ ਉਹ ਕਹਿੰਦੇ ਸਾਡੇ ਉੱਥੇ ਵੀ ਆਓ, ਸਾਡੀ ਕਾਉਂਸਲ 'ਚ ਵੀ।
ਇਹ ਦੇਖੋ, ਜਿੰਨਾ ਵੀ ਪ੍ਰਚਾਰ ਪ੍ਰਸਾਰ ਹੋ ਸਕਦਾ ਉਨਾ ਹੀ ਥੋੜਾ। ਦੂਜੀ ਗੱਲ ਮੈਂ ਆਖਰ ਦੇ ਵਿੱਚ ਇਹ ਜ਼ਰੂਰ ਪੁੱਛਣਾ ਚਾਹੁੰਦਾ ਵੀ ਤੁਸੀਂ ਦੋਵਾਂ ਨੇ ਵੈਸੇ ਮੰਚ ਤੋਂ ਤਾਂ ਪੇਸ਼ਕਾਰੀਆਂ ਕਰਨੀਆਂ, ਤੁਸੀਂ ਐਮਸੀ ਦੇ ਤੌਰ ਤੇ, ਮੰਚ ਸੰਚਾਲਕ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ, ਲੇਕਿਨ ਮੈਂ ਫੇਰ ਵੀ ਨਿੱਜੀ ਤੌਰ ਤੇ ਜਾਣਨਾ ਚਾਹੁੰਦਾ ਵੀ ਤੁਸੀਂ ਦੋਵਾਂ ਨੇ ਵੀ ਕੋਈ ਆਈਟਮ ਪੇਸ਼ ਕਰਨੀ ਆ ਕਿ ਇਹਦੇ ਝੂਮਰ ਬਹੁਤ ਸੋਹਣਾ ਪਾ ਲੈਂਦੇ ਤੁਸੀਂ?
ਹਾਂਜੀ, ਸੁਖਦੀਪ ਤੇ ਸੁਖਦੀਪ ਦਾ ਬੱਚਾ ਜ਼ਰੂਰ ਪਾਏਗਾ ਜੀ।
ਅਮ ਜੇ ਅਸੀਂ ਤਿਆਰੀ ਅਹ, ਅਹ ਮੈਂ ਜੇ ਦੇਖ ਲਊ, ਅੱਜ ਮੈਂ ਛੋਟੀ ਜੀ ਆਈਟਮ ਕਰ ਲਾਂਗੇ ਜੀ ਅਮ, ਇੱਕ ਮਿੰਟ ਦੀ, ਪਰ ਅਸੀਂ ਤਿਆਰੀ ਤਾਂ ਕੀਤੀ ਨਹੀਂ ਮੈਂ ਤੇ ਮੇਰੇ ਬੇਟੇ ਨੇ, ਪਰ ਅਸੀਂ ਅਸੀਂ ਇੱਕ ਵਾਰ ਕੀਤਾ ਸੀ ਵਿਸਾਖੀ ਦੇ ਮੇਲੇ ਤੇ ਜੀ ਆਪਣੇ ਜਿਹੜਾ ਹੋਇਆ ਸੀ ਹੇਸਟ, ਤੁਸੀਂ ਵੀ ਆਏ ਸੀ ਉਸ ਟਾਈਮ, ਤੁਹਾਨੂੰ ਵੀ ਯਾਦ ਹੋਣਾ।
ਅੱਛਾ। ਜੀ।
ਤੇ ਮੈਂ ਤੇ ਮੇਰੇ ਬੇਟੇ ਨੇ, ਅਹ, ਮਨਜੀਤ ਸੰਧੂ ਜੀ ਨੇ ਆਪਾਂ ਨੂੰ ਇੱਕ ਮਿੰਟ ਦਾ ਦਿੱਤਾ ਸੀ ਟਾਈਮ, ਉਹ ਉਸ ਹਿਸਾਬ ਨਾਲ ਅਸੀਂ ਦੇਖਦੇ ਹਾਂ ਜੀ ਤੇ ਕੋਸ਼ਿਸ਼ ਕਰਾਂਗੇ ਅਮ, ਉਸ ਦਿਨ। ਹਾਂਜੀ। ਹਮ।
ਬਹੁਤ ਵਧੀਆ। ਸੋ ਜਿੱਥੇ ਸੁਖਦੀਪ ਸਿੰਘ ਖਹਿਰਾ ਦਾ ਝੂਮਰ ਦੇਖਣਾ ਹੋਵੇ, ਮਨਜੀਤ ਸਿੰਘ ਸੰਧੂ ਦੀਆਂ ਜਿਹੜੀਆਂ ਸਟੇਜ ਦੇ ਉੱਤੋਂ ਸ਼ਾਇਰੀ ਵਾਲੀਆਂ ਛੁਰਲੀਆਂ ਸੁਣਨੀਆਂ ਹੋਣ, ਤੇ ਤੁਹਾਨੂੰ ਸਾਰਿਆਂ ਨੂੰ ਇਹ ਪ੍ਰੋਗਰਾਮ ਦੇ ਵਿੱਚ ਪਹੁੰਚਣਾ ਪੈਣਾ। ਮੈਂ ਇੱਕ ਵਾਰ ਫੇਰ ਯਾਦ ਕਰਾ ਦਿਆਂ, ਟੋਇਟਾ ਆਰਟਸ ਸੈਂਟਰ ਜਿਹੜਾ ਕਿਸੇ ਵੀ ਜਾਣਕਾਰੀ ਦਾ ਮੁਹਤਾਜ ਨਹੀਂ, ਔਰ ਹੇਸਟਿੰਗਸ ਦੇ ਬਹੁਤ ਸਾਰੇ ਲੋਕ ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਬਹੁਤ ਸਾਰੀਆਂ ਵੰਨਗੀਆਂ ਇਸੇ ਮੰਚ ਤੋਂ ਤੋਂ ਹਮੇਸ਼ਾ ਦੇਖਦੇ ਆਏ ਨੇ, ਔਰ ਇਸੇ ਹੀ ਜਗ੍ਹਾ ਦੇ ਉੱਤੇ ਇਹ ਜਿਹੜਾ ਸਮਾਗਮ ਹੈ ਇਹ ਹੋਣਾ ਹੈ। ਔਰ ਪੰਜਾਬੀ ਜ਼ਬਾਨ ਦੀ ਪ੍ਰਚਾਰ ਤੇ ਪ੍ਰਸਾਰ ਦੀ ਜ਼ਿੰਮੇਵਾਰੀ ਲੈ ਚੁੱਕੇ ਹੇਸਟਿੰਗਸ ਦੇ ਸਾਰੇ ਹੀ ਭਾਈਚਾਰੇ ਨੂੰ ਜਿੱਥੇ ਅਸੀਂ ਮੁਬਾਰਕਬਾਦ ਦਿੰਦੇ ਹਾਂ, ਉੱਥੇ ਸੱਦਾ ਪੱਤਰ ਦਿੰਦੇ ਹਾਂ। ਪਰਿਵਾਰਾਂ ਸਮੇਤ ਦੋ ਨਵੰਬਰ ਬਾਅਦ ਦੁਪਹਿਰ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੁਸੀਂ ਇੱਥੇ ਪਹੁੰਚਣਾ ਜੀ। ਜ਼ਿਆਦਾ ਜਾਣਕਾਰੀ ਲਈ ਜ਼ੀਰੋ ਬਾਈ ਜ਼ੀਰੋ ਛਿਆਲੀ ਸਤੱਤਰ ਨੜਿਨਵੇਂ ਜਾਂ ਫਿਰ ਜ਼ੀਰੋ ਸਤਾਈ ਅੱਠ ਸੌ ਅਠੱਤਰ ਚੁਰੰਜਾ ਸੌ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਹਾਡਾ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ। ਆਖਰ ਦੇ ਵਿੱਚ ਮੈਂ ਚਾਹਾਂਗਾ ਕਿ ਤੁਸੀਂ ਦੋਵੇਂ ਆਪੋ ਆਪਣੇ ਅੰਦਾਜ਼ ਦੇ ਵਿੱਚ ਆਪਣੇ ਭਾਈਚਾਰੇ ਨੂੰ, ਲੋਕਲ ਜਿਹੜੇ ਲੋਕ ਵਸਦੇ ਨੇ ਜਾਂ ਉਹਨਾਂ ਦੇ ਜਿਹੜੇ ਅੱਗੋਂ ਰਿਸ਼ਤੇਦਾਰ ਲਾਗੇ ਛਾਗੇ ਰਹਿੰਦੇ ਨੇ, ਕਾਰੋਬਾਰੀ ਮਿੱਤਰਾਂ ਨੂੰ, ਸਾਰਿਆਂ ਨੂੰ ਸੱਦਾ ਜ਼ਰੂਰ ਦਿਓ।
ਹਾਂਜੀ, ਸੋ ਸਾਰਿਆਂ ਨੂੰ ਜੀ ਸਾਡੇ ਅਕਾਲ ਰਾਈਡਰਸ ਗਰੁੱਪ ਤੇ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਸਾਡੀ ਟੀਮ ਵੱਲੋਂ ਤੁਹਾਨੂੰ ਸਭ ਨੂੰ ਜੀ ਬਹੁਤ ਬਹੁਤ ਅਮ, ਧੰਨਵਾਦ ਜੀ, ਤੁਸੀਂ ਸਾਡੀ ਜੀ ਅ, ਅਮ, ਸੱਦੇ ਨੂੰ ਐਕਸੈਪਟ ਕਰੋ ਤੇ ਪਲੀਜ਼ ਪਹੁੰਚੋ ਜੀ।
ਜੀ।
ਇਹ ਆਪਣੀ ਪੰਜਾਬੀ ਸਾਰਿਆਂ ਦੀ ਹੈ ਜੀ ਇਹ, ਅ, ਤੇ ਆਪਾਂ ਸਾਰਿਆਂ ਨੇ ਹਿੱਸਾ ਪਾਉਣਾ ਇਹ 'ਚ, ਤਾਂ ਹੀ ਆਪਾਂ ਆਪਦੇ ਬੱਚਿਆਂ ਨੂੰ ਅੱਗੇ ਲੈ ਕੇ ਇੱਕ ਸਟੈਪ ਅੱਗੇ ਲੈ ਕੇ ਜਾਵਾਂਗੇ। ਫਿਊਚਰ ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਹੈ। ਅਮ, ਤੇ ਪੰਜਾਬੀ ਲੈਂਗੁਏਜ ਤੁਸੀਂ ਜੋ ਦੱਸਿਆ ਤੁਸੀਂ ਪਹਿਲਾਂ ਵੀ, ਅਸੀਂ ਚਾਹੁੰਦੇ ਹਾਂ ਕਿ ਇਸ ਆਪਣੀ ਜਿਹੜੇ ਬੱਚੇ ਨੇ, ਬਜ਼ੁਰਗ, ਉਹ ਜ- ਵੱਧ ਤੋਂ ਵੱਧ ਪਾਰਟਿਸਿਪੇਟ ਕਰਨ, ਆਉਣ ਉੱਦਣ, ਆਪਦੇ ਮਾਂ ਮੰਮੀ ਡੈਡੀ ਨੂੰ ਸਾਰਿਆਂ ਨੂੰ ਲੈ ਕੇ ਆਉਣ, ਬੱਚੇ ਆਪਦਿਆਂ ਨੂੰ, ਤੇ ਸਭ ਮਿਲ ਕੇ ਆਪਾਂ ਆਹ ਬਣਾਈਏ ਜੀ ਜਿਹੜਾ ਟੋਏ ਟੋਏ ਇਵੈਂਟ ਹੋਣਾ ਜੀ।
ਬਿਲਕੁਲ। ਤੇ ਮੈਨੂੰ ਇਹ ਕਹਿਣ ਦੀ ਇਜਾਜ਼ਤ ਦਿਓ ਕਿ ਸੁਖਦੀਪ ਸਿੰਘ ਖਹਿਰਾ ਇੱਕ ਅਜਿਹਾ ਨਾਮ ਹੈ ਜਿਹੜਾ ਜਸਟਿਸ ਆਫ the piece ਤਾਂ ਹੈ ਹੀ, ਲੇਕਿਨ ਆਪਣੀ ਕਮਿਊਨਿਟੀ ਦੇ ਲਈ ਬਹੁਤ ਸਾਰੇ ਹੋਰ ਖੇਤਰਾਂ ਦੇ ਵਿੱਚ ਵੀ ਮਦਦ ਕਰਦੇ ਨੇ ਔਰ ਉਹਨਾਂ ਵੱਲੋਂ ਇੱਕ ਮਦਦ ਜਿਹੜੀ ਹੈ ਇਹ ਵੀ ਕੀਤੀ ਜਾਂਦੀ ਹੈ ਕਿ ਪੰਜਾਬੀ ਭਾਸ਼ਾ ਦੇ ਪ੍ਰਚਾਰ ਤੇ ਪ੍ਰਸਾਰ ਲਈ ਇੱਕ ਅਣਥੱਕ ਯੋਧੇ ਵਾਂਗ ਹਮੇਸ਼ਾ ਬਿਹਾਈਂਡ ਦਾ ਸੀਨ ਕੰਮ ਕਰਦੇ ਨੇ ਔਰ ਸਾਰਾ ਸਾਲ ਕੰਮ ਕਰਦੇ ਨੇ। ਇਹ ਨਹੀਂ ਕਿ ਸਿਰਫ ਇੱਕ ਵਨ ਆਫ ਸ਼ੋਅ ਦੇ ਉੱਤੇ ਉਹਨਾਂ ਨੇ ਕਰਤਾ ਤੇ ਬਸ ਠੀਕ ਆ। ਨਾਲ ਨਾਲ ਜਿਹੜੀ ਸਮਾਜ ਦੇ ਵਿੱਚ ਸਿਹਤਮੰਦ ਸਿਹਤ ਜਿਹੜੀ ਆ ਉਹਦੇ ਲਈ ਵੀ ਹਮੇਸ਼ਾ ਕੋਈ ਨਾ ਕੋਈ ਐਫਰਟਸ ਕਰਦੇ ਨੇ ਔਰ ਇਸੇ ਤਰ੍ਹਾਂ ਮਨਜੀਤ ਸੰਧੂ ਹੋਣੀ ਸਾਡੇ ਟੀਮ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਸੋ ਮਨਜੀਤ ਵੀਰ, ਤੁਸੀਂ ਆਪਣੇ ਵੱਲੋਂ ਵੀ ਸੱਦਾ ਪੱਤਰ ਜ਼ਰੂਰ ਦਿਓ, ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਹਾਂਜੀ ਭਾਜੀ, ਮੈਂ ਇੱਕ ਮਿੰਟ ਮੈਂ ਸਾਰਾ ਪ੍ਰੋਗਰਾਮ ਕਰ ਫਿਰ ਦੱਸ ਦੇਵਾਂ। ਦੋ ਨਵੰਬਰ ਨੂੰ ਜਿਹੜਾ ਟੋਏ ਟੋਏ ਸੈਂਟਰ ਫੰਕਸ਼ਨ ਸੈਂਟਰ ਵਿੱਚ ਪ੍ਰੋਗਰਾਮ ਹੋਏਗਾ, ਦੋ ਤੋਂ ਪੰਜ ਹੋਏਗਾ। ਤੇ ਚਾਰ ਨਵੰਬਰ ਨੂੰ ਮੰਗਲਵਾਰ ਨੂੰ ਲਾਇਬ੍ਰੇਰੀ ਵਿੱਚ ਪ੍ਰੋਗਰਾਮ ਹੋਏਗਾ, ਉਹ ਪੰਜ ਤੋਂ ਸੱਤ ਹੋਏਗਾ, ਉੱਥੇ ਵੀ ਪਹੁੰਚਣਾ। ਤੇ ਛੇ ਨਵੰਬਰ ਨੂੰ ਅੰਗਰੇਜ਼ੀ ਜਿਹੜੇ ਇੱਥੇ ਦੇ ਲੋਕ ਆ ਉਹ ਚਾਹੁੰਦੇ ਸਾਨੂੰ ਸਮੋਸਾ ਪੰਜਾਬੀ ਬਣਾਉਣਾ ਸਿਖਾਓ, ਉਹਨਾਂ ਦੀ ਵੀ ਟ੍ਰੇਨਿੰਗ ਹੋਣੀ ਆ, ਉਹ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਤੱਕ ਉਹਨਾਂ ਨੂੰ ਸਮੋਸੇ ਬਣਾਉਣ ਦਾ ਢੰਗ ਸਿਖਾ- ਸਿਖਾਇਆ ਜਾਊਗਾ। ਤੇ ਚਾਰ ਨਵੰਬਰ ਨੂੰ ਤੇ ਪੰਜ ਨਵੰਬਰ ਨੂੰ ਮਹਿੰਦੀ ਦਾ ਪ੍ਰੋਗਰਾਮ ਲਾਇਬ੍ਰੇਰੀ 'ਚ ਹੋਏਗਾ। ਇਹਨਾਂ ਸਾਰਿਆਂ ਪ੍ਰੋਗਰਾਮਾਂ 'ਚ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪੰਜਾਬੀ ਭਾਈਚਾਰੇ ਨੂੰ, ਵੈਸੇ ਤਾਂ ਸਾਰਿਆਂ ਦਾ ਫਰਜ਼ ਬਣਦਾ, ਪਰ ਅ, ਪ੍ਰਬੰਧਕ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਪਰਿਵਾਰਾਂ ਸਮੇਤ ਆਓ, ਅਸੀਂ ਤੁਹਾਡਾ ਤੁਹਾਡਾ ਚਾਹ ਪਾਣੀ ਦਾ ਤੇ ਹਰ ਤਰ੍ਹਾਂ ਦਾ ਤੁਹਾਡਾ ਖਿਆਲ ਰੱਖਾਂਗੇ। ਪੰਜਾਬੀ ਪਹਿਰਾਵੇ ਵਿੱਚ ਬੜੇ ਸੋਹਣੇ ਸੋਹਣੇ ਬਣ ਕੇ ਆਓ। ਸਾਡਾ ਦਿਲੋਂ ਅਸੀਂ ਤੁਹਾਨੂੰ ਆਪ ਸੱਦਾ ਪੱਤਰ ਦੇ ਰਹੇ ਹਾਂ, ਬੇਨਤੀ ਕਰ ਰਹੇ ਹਾਂ ਹੱਥ ਜੋੜ ਕੇ ਵੀ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ।
ਮਤਲਬ ਕਿ ਫੁੱਲਾਂ ਵਾਲਾ ਝੱਗਾ ਪਾ ਕੇ ਨਹੀਂ, ਫੁੱਲਾਂ ਵਾਲਾ ਚਾਦਰਾ ਲਾ ਕੇ ਸੁਖਦੀਪ ਖਹਿਰਾ ਉਸ ਦਿਨ ਨਜ਼ਰ ਆਉਣਗੇ।
ਜੀ ਜੀ ਜੀ।
ਬੜੀ ਮਿਹਰਬਾਨੀ, ਬਹੁਤ ਚੰਗਾ ਲੱਗਾ ਤੁਹਾਡਾ ਦੋਨਾਂ ਭਰਾਵਾਂ ਦੇ ਨਾਲ ਗੱਲਬਾਤ ਕਰਕੇ। ਵੈਸੇ ਤੇਈ ਨਵੰਬਰ ਨੂੰ ਤੁਹਾਨੂੰ ਅਸੀਂ ਆ ਕੇ ਪਰਸਨਲੀ ਮਿਲਾਂਗੇ ਵੀ ਔਰ ਜਿਹੜੀ ਸ਼ਾਬਾਸ਼ ਬਣਦੀ ਤੁਹਾਡੀ, ਉਹ ਸ਼ਾਬਾਸ਼ ਜਿਹੜੀ ਆ ਉਹ ਵੀ ਸਾਂਝੀ ਤੁਹਾਡੇ ਨਾਲ ਜ਼ਰੂਰ ਕਰਾਂਗੇ। ਉਸ ਤੋਂ ਪਹਿਲਾਂ ਪੰਜਾਬ ਟੂ ਆਓਟੇਰੋਆ ਜਿਹੜੀ ਸਕਰੀਨਿੰਗ ਕਰਾਉਣ ਦੇ ਲਈ ਵੀ ਸਾਡੇ ਨਾਗਰਾ ਪਰਿਵਾਰ ਦੇ ਤੁਹਾਡੇ ਦੋਵਾਂ ਭਰਾਵਾਂ ਦੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪ੍ਰਮਾਤਮਾ ਕਰੇ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਆਪਣੀ ਜ਼ੁਬਾਨ ਲਈ, ਆਪਣੇ ਭਾਈਚਾਰੇ ਲਈ ਹਮੇਸ਼ਾ ਇਸੇ ਤਰ੍ਹਾਂ ਨਿਰੰਤਰ ਲਗਾਤਾਰ ਦੋਵੇਂ ਜਿਹੜੇ ਗੁਰੂ ਘਰ ਨੇ ਸਾਡੇ ਉੱਥੇ ਉਹਨਾਂ ਦਾ ਸਹਿਯੋਗ ਪ੍ਰਾਪਤ ਕਰਦਿਆਂ ਹੋਇਆਂ ਆਪਣੇ ਭਾਈਚਾਰੇ ਨੂੰ ਹਮੇਸ਼ਾ ਚੜ੍ਹਦੀ ਕਲਾ ਵੱਲ ਲੈ ਕੇ ਜਾਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਸਾਥ ਦੇਣ ਲਈ, ਸਾਨੂੰ ਸ਼ਾਬਾਸ਼ ਦੇਣ ਲਈ।
ਵਾਹਿਗੁਰੂ ਜੀ ਕੀ ਫਤਿਹ।
Thank you.
Thank you ਭਾਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਦੋਸਤੋ, ਇਹ ਸਨ ਸਾਡੇ ਨਾਲ ਸਰਦਾਰ ਸੁਖਦੀਪ ਸਿੰਘ ਖਹਿਰਾ ਅਤੇ ਨਾਲ ਨਾਲ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਮਾਸਟਰ ਜੀ ਕਹਿੰਦੇ ਆ, ਮਨਜੀਤ ਸੰਧੂ ਜੀ। ਔਰ ਇਹਨਾਂ ਦੋਨਾਂ ਭਰਾਵਾਂ ਦਾ ਜਿਹੜਾ ਯੋਗਦਾਨ ਉਹਨੂੰ ਸ਼ਾਇਦ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਓਨਾ ਸੌਖਾ ਨਹੀਂ। ਅਸਲ ਦੇ ਵਿੱਚ ਇਹ ਸਾਰੀ ਕਹਾਣੀ ਅਹਿਸਾਸ ਦੀ ਆ। ਪੰਜਾਬੀ ਜ਼ਬਾਨ ਜਿਹਦਾ ਅੰਚਲ ਛਕ ਕੇ ਅਸੀਂ ਇਹਨਾਂ ਮੁਲਕਾਂ ਦੇ ਵਸਨੀਕ ਬਣੇ, ਉਹਦਾ ਦੇਣ ਸ਼ਾਇਦ ਅਸੀਂ ਕਦੇ ਵੀ ਨਹੀਂ ਦੇ ਸਕਾਂਗੇ।
ਬੱਚਾ ਜਾਂ ਔਲਾਦ ਆਪਣੇ ਮਾਂ-ਬਾਪ ਦੇ ਸਾਹਮਣੇ ਚਾਹੇ ਸੋਨੇ 'ਚ ਮੜ੍ਹ ਹੋ ਕੇ ਚਲਾ ਜਾਵੇ, ਲੇਕਿਨ ਸ਼ਾਇਦ ਆਪਣੀ ਮਾਂ ਬੋਲੀ ਦਾ ਅਹਿਸਾਨ ਉਹ ਕਦੀ ਨਹੀਂ ਪੂਰਾ ਕਰ ਸਕਦਾ। ਇੱਕ ਕੋਸ਼ਿਸ਼ ਆ ਜਿਹੜੀ ਕਿ ਸਾਡੇ ਤੁਹਾਡੇ ਸਾਰਿਆਂ ਦੁਆਰਾ ਹੋਣੀ ਚਾਹੀਦੀ ਆ, ਜਿਹਦੇ ਲਈ Hawke's Bay ਦੇ ਪੂਰੇ ਦੇ ਪੂਰੇ ਭਾਈਚਾਰੇ ਨੂੰ ਅਸੀਂ ਸ਼ਾਬਾਸ਼ੀ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ ਚਾਹੁੰਦੇ ਹਾਂ ਔਰ ਉਹਨਾਂ ਨੂੰ ਇਸ ਗੱਲੋਂ ਅਸੀਂ ਵਧਾਈ ਵੀ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਹੁਣ ਤੱਕ ਜਿਹੜਾ ਇਹ ਸਾਥ ਆ ਉਹ ਦਿੱਤਾ। ਤੇ ਮੈਨੂੰ ਬੜੀ ਉਮੀਦ ਆ ਕਿ ਇਹ ਸਾਰੀ ਗੱਲਬਾਤ ਜਿਹੜੀ ਆ ਉਹ ਬੜੇ ਸੋਹਣੇ ਤਰੀਕੇ ਨਾਲ ਸਿਰੇ ਚੜ੍ਹੇਗੀ।